ਦਿਖਾ ਲਿਆ ਤੁਸੀਂ ਭਾਈ?
ਨਹੀਂ ਦਿਖਾਣਾ।
ਦਵਾਈ ਲੈਣੀ ਹੈ?
ਹਾਂਜੀ ਸਰ।
ਦਿਖਾ ਤਾਂ ਲਿਆ ਨਾ?
ਹਾਂਜੀ।
ਦਵਾਈ ਲੈਣੀ ਹੈ। ਅੱਛਾ, ਚਲੋ, ਸਤਿ ਸ਼੍ਰੀ ਅਕਾਲ। ਡਾਕਟਰ, ਮੈਡੀਸਿਨ ਸਾਰੀ ਹੈਗੀ ਆਪਣੇ ਕੋਲ ਸਭ? ਚਲੋ, ਲਓ ਲਓ, ਠੀਕ ਹੈ, ਲਓ। ਕਿੰਨੇ ਰਜਿਸਟ੍ਰੇਸ਼ਨ ਅੱਗੇ ਹੁੰਦੀ ਹੈ? ਕਿੰਨੇ ਕਿੰਨੇ ਪੇਸ਼ੈਂਟ ਆਏ ਹੁਣ ਤੱਕ?
ਸਰ, ਅਬਾਊਟ ਢਾਈ ਸੌ ਦੇ ਕਰੀਬ ਪੇਸ਼ੈਂਟ ਆਏ ਸਰ।
ਢਾਈ ਸੌ ਆ ਚੁੱਕੇ ਹੋਏ। ਰੋਜ਼ ਇੰਨੇ ਆ ਜਾਂਦੇ ਆ?
ਸਰ, ਇੱਥੇ ਅੱਜ ਆ ਸਪੈਸ਼ਲ ਕੈਂਪ ਲਗਾਇਆ ਸਰ, ਰੂਟੀਨ ਸਾਡੇ ਕੈਂਪਸ ਲੱਗਦੇ ਰਹਿੰਦੇ ਆ।
ਓਕੇ।
ਤੇ ਸਰ, ਸਾਡੇ ਰਿਲੇਟਡ ਵੀ, ਫਲੱਡ ਨਾਲ ਰਿਲੇਟਡ ਨਹੀਂ ਹੈ, ਦੋ ਕੈਂਪਸ ਮੈਂ ਆਪ ਵੀ ਉਹ ਕੀਤੇ ਸੀਗੇ, Routine infection.
ਅੱਛਾ, ਰੂਟੀਨ ਹੈਗੀ ਆ ਸਰ। ਤੇ ਇਹ ਮਤਲਬ ਪਿੰਡ ਡੁੱਬਿਆ ਹੋਇਆ ਸੀ ਪੂਰਾ ਡਿਊਰਿੰਗ?
ਪਿੰਡ, ਹਾਂ, ਇਹ ਡੁੱਬਿਆ।
ਇਸ ਤਰ੍ਹਾਂ ਤੁਹਾਡੇ ਯੂਨਾਈਟਿਡ ਸਿੱਖਸ ਵਾਲੇ ਆ, ਸਰਬੱਤ ਦਾ ਭਲਾ, ਹੋਰ ਜਿੰਨੇ ਵੀ ਆਪਣੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਬਹੁਤ ਅੱਛਾ ਕੰਮ ਕਰ ਰਹੀ ਆ, ਨਰਸਿੰਗ ਕਾਲਜਸ ਵਾਲੇ, ਹੋਰ ਸਾਡੀ ਜਿਹੜੀ ਉਹਨਾਂ ਨੇ ਸਾਨੂੰ ਐਂਬੂਲੈਂਸਸ ਦਿੱਤੀਆਂ ਹੋਈਆਂ। ਸੋ ਹੁਣ ਜਿਹੜਾ ਮੇਨ ਕੰਮ ਹੈ, ਅਸੀਂ ਕੋਆਰਡੀਨੇਟਡ ਐਫਰਟ ਦੇ ਨਾਲ ਮੈਡੀਕਲ ਰਿਲੀਫ ਅਸੀਂ ਸਪੈਸ਼ਲ ਕੈਂਪੇਨ ਚਲਾਈ ਸੀ, ਜਿਹਦੇ 'ਚ ਅਸੀਂ ਇੱਕ ਲੱਖ ਬਤਾਲੀ ਹਜ਼ਾਰ ਲੋਕਾਂ ਨੂੰ, ਜਿਹੜੇ ਇਹ ਸਾਡੇ ਤੇਈ ਸੌ ਦੇ ਕਰੀਬ ਪਿੰਡ ਸੀ, ਇਹਨਾਂ ਦੇ ਵਿੱਚ ਅਸੀਂ ਰੀਚ ਆਊਟ ਕੀਤਾ। ਆਸ਼ਾ ਵਰਕਰਸ ਨੇ ਬਹੁਤ ਅੱਛਾ ਕੰਮ ਕਰਦੇ ਹੋਏ ਇਕੱਲੇ ਇਕੱਲੇ ਘਰ ਜਾ ਕੇ ਫੀਵਰ ਦਾ ਸਰਵੇ, ਗੈਸਟ੍ਰੋਐਂਟਰਾਈਟਸ ਦਾ ਸਰਵੇ ਔਰ ਇਹਦੇ ਨਾਲ ਨਾਲ ਕਲੋਰੀਨ ਦੀਆਂ ਗੋਲੀਆਂ ਦੇਣਾ, ਓ ਆਰ ਐਸ ਦੇ ਪੈਕਟ ਦੇਣਾ, ਲੋਕਾਂ ਨੂੰ ਜਾਣਕਾਰੀ ਦੇਣਾ ਕਿ ਜੇ ਤੁਸੀਂ ਘਰ ਜਦੋਂ ਆਉਂਦੇ ਹੋ ਕੰਮ ਕਾਰ ਨਿਬੇੜ ਕੇ ਆਪਣਾ, ਤਾਂ ਹੱਥ ਮੂੰਹ ਧੋ ਕੇ ਚੰਗੀ ਤਰ੍ਹਾਂ ਪੈਰ ਹੱਥ ਸੁਕਾ ਲਓ ਉਹਨਾਂ ਨੂੰ ਔਰ ਜੇ ਹੋ ਸਕੇ ਤਾਂ ਸਰ੍ਹੋਂ ਦਾ ਤੇਲ ਲਗਾ ਲਓ ਰਾਤ ਨੂੰ ਸੌਣ ਲੱਗੇ, ਤਾਂ ਕਿ ਸਕਿਨ ਡਿਜ਼ੀਜ਼ਸ ਨਾ ਹੋਣ। ਜ਼ਿਆਦਾ ਪ੍ਰੋਬਲਮ ਇਹ ਆ ਰਹੀ ਹੈ ਜੀ, ਸਕਿਨ ਦੀਆਂ ਇਨਫੈਕਸ਼ਨਸ ਆ ਰਹੀਆਂ, ਅਲਰਜੀਜ਼ ਆ ਰਹੀਆਂ ਔਰ ਇਹਦੇ ਨਾਲ ਨਾਲ ਆਈ ਦੀਆਂ ਇਨਫੈਕਸ਼ਨਸ ਆ, ਫੀਵਰ ਦੇ ਕੇਸਸ ਆ ਰਹੇ ਆ ਔਰ ਡਾਇਰੀਆ ਦੇ ਕੇਸਸ ਆ ਰਹੇ ਆ, ਬਟ ਕੋਈ ਕਲਸਟਰ ਦੇ ਵਿੱਚ ਨਹੀਂ ਹੈ, ਸਿੰਗਲ ਇੱਕ ਦੋ ਇੱਕ ਦੋ। ਉਹ ਉਹਦੇ ਵਾਸਤੇ ਲੋਕਾਂ ਨੂੰ ਜਾਣਕਾਰੀ ਵੀ ਦੇ ਰਹੇ ਆ, ਕਲੋਰੀਨ ਦੀਆਂ ਗੋਲੀਆਂ ਦੇ ਰਹੇ ਆ, ਜਿਹੜੇ ਹੈਗੇ ਪੇਸ਼ੈਂਟ ਉਹਨਾਂ ਦਾ ਇਲਾਜ ਕਰ ਰਹੇ ਆ। ਸਾਡੇ ਕੋਲ ਜਿਹੜੇ ਬੈਕਅਪ ਹਸਪੀਟਲ ਦੇ ਵਿੱਚ ਹੈਗਾ, ਚਾਹੇ ਤੁਹਾਡੇ ਫਿਰੋਜ਼ਪੁਰ ਦਾ ਹਸਪਤਾਲ ਹੋਵੇ, ਜੀਰੇ ਦਾ ਹਸਪਤਾਲ ਹੋਵੇ, ਜਿੰਨੇ ਵੀ ਸਾਡੇ ਹਸਪਤਾਲ ਹੈਗੇ ਉੱਥੇ ਚੌਵੀ ਘੰਟੇ ਦੀ ਸਰਵਿਸਿਜ਼। ਨਵੇਂ ਡਾਕਟਰ ਭੇਜੇ ਆ ਜੀ, ਸਾਢੇ ਸਵਾ ਸੱਤ ਸੌ ਨੂੰ ਜਿਹੜਾ ਸੀਗਾ ਲੈਟਰ ਮਿਲੇ ਮਿਲਣੇ ਸੀ, ਅਸੀਂ ਕਿਹਾ ਪਹਿਲਾਂ ਜਾ ਕੇ ਫਲੱਡ ਉਹਨਾਂ ਚੋਂ ਰਿਲੀਫ ਦੇ ਵਿੱਚ ਜਾ ਕੇ ਕੰਮ ਕਰੋ। ਚਾਰ ਸੌ ਬਹੱਤਰ ਨੇ ਜੁਆਇਨ ਕਰ ਲਿਆ, ਤੁਹਾਡੇ ਵੀ ਉੱਨੀ ਡਾਕਟਰਾਂ ਨੇ ਜੁਆਇਨ ਕਰ ਲਿਆ। ਸੋ ਹਰ ਜ਼ਿਲ੍ਹੇ ਦੇ ਵਿੱਚ ਉੱਨੀ, ਕਿਤੇ ਵੀਹ, ਕਿਤੇ ਚਾਲੀ ਡਾਕਟਰਾਂ ਨੇ ਜੁਆਇਨ ਕਰ ਲਿਆ ਹੈਗਾ। ਨਵੇਂ ਡਾਕਟਰ ਵੀ ਆ ਗਏ ਆ ਤੇ ਕੁੱਲ ਮਿਲਾ ਕੇ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ। ਹੁਣ ਰੀਹੈਬਿਲਿਟੇਸ਼ਨ ਦੀ ਫੇਜ਼ ਹੈ। ਇਹਦੇ ਨਾਲ ਨਾਲ ਇੱਕ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ, ਉਹ ਹੈਗਾ ਕਿ ਮੈਂਟਲ ਹੈਲਥ ਨਾਲ ਰਿਲੇਟਡ ਹੈ, ਕਿ ਜਿਹੜੇ ਬੰਦੇ ਦਾ ਮੰਨ ਲਓ ਫਸਲ ਤਾਂ ਗਈ, ਨਾਲ ਖੇਤ ਵੀ ਨਹੀਂ ਲੱਭਦਾ, ਘਰ ਜਾਂਦਾ ਤੇ ਘਰ ਜਾਂ ਗਿਰਿਆ ਹੋਇਆ ਜਾਂ ਗਿਰਨ ਵਾਲਾ ਜਾਂ ਸਮਾਨ ਖਰਾਬ ਹੋ ਚੁੱਕਿਆ, ਉਹਦਾ ਡੰਗਰ ਵੱਛਾ ਜਾਂ ਤਾਂ ਰੁੜ ਗਿਆ ਜਾਂ ਬਿਮਾਰ ਹੈ ਔਰ ਉਹਨੂੰ ਲੱਗਦਾ ਵੀ ਮੇਰੇ ਤਾਂ ਹੁਣ ਮੈਂ ਇੱਥੋਂ ਕੁਝ ਵੀ ਨਹੀਂ ਕਰ ਸਕਦਾ, ਮੈਂ ਕਰੂੰਗਾ ਕੀ, ਕਿੱਧਰ ਨੂੰ ਜਾਊਂਗਾ? ਤੇ ਉਹ ਕਈ ਵਾਰੀ ਕੋਈ ਡੈਸਪਰੇਟ ਹੋ ਗਏ, ਇੱਕ ਦੋ ਬੰਦਿਆਂ ਨੇ ਇਸ ਤਰ੍ਹਾਂ ਦਾ ਫੈਸਲਾ ਕੀਤਾ। ਅਨਫੋਰਚੂਨੇਟਲੀ ਉਹਨਾਂ ਨੂੰ ਬੇਨਤੀ ਆ ਕਿ ਤੁਹਾਡੇ ਨਾਲ ਖੜ੍ਹੇ ਆ। ਮੁੱਖ ਮੰਤਰੀ ਸਾਹਿਬ ਤੁਹਾਡੀ ਸੇਵਾ ਕਰਦੇ ਕਰਦੇ ਬਿਮਾਰ ਹੋ ਕੇ ਹਸਪਤਾਲ ਗਏ ਸੀਗੇ, ਜਿੱਦਣ ਵਾਪਸ ਆਏ ਉਦਣ ਤੋਂ ਫਿਰ ਲੱਗੇ ਹੋਏ ਆ ਔਰ ਸਾਰੇ ਮਿਨਿਸਟਰ, ਐਮ ਐਲ ਏ, ਸਾਰੇ ਅਫਸਰ ਸਾਹਿਬਾਨ, ਇਸ ਵਾਰੀ ਜਿਹੜਾ ਹੈਗਾ ਫਲੱਡ ਰਿਲੀਫ ਚੌਵੀ ਘੰਟੇ, ਔਰ ਜਿਹੜੇ ਸਾਡੇ ਸਿਕਿਉਰਿਟੀ ਫੋਰਸਸ ਹੈ, ਇਹਨਾਂ ਨੇ ਰੈਸਕਿਊ ਦੇ ਵਿੱਚ ਬੀਐਸਐਫ ਵਾਲਿਆਂ ਨੇ, ਮਿਲਟਰੀ ਵਾਲਿਆਂ ਨੇ, ਜਿਹੜੇ ਤੁਹਾਡੇ ਐਨਡੀਆਰਐਫ ਵਾਲੇ, ਐਸਡੀਆਰਐਫ ਵਾਲੇ, ਉਹਨਾਂ ਨੇ ਆਪਣੀ ਜਾਨ ਖਤਰੇ 'ਚ ਪਾ ਕੇ ਉਹਨਾਂ ਨੇ ਲੋਕਾਂ ਨੂੰ ਰੈਸਕਿਊ ਵੀ ਕੀਤਾ। ਸੋ ਤੁਹਾਡੇ ਭਰਾ ਆ ਸਾਰੇ ਜਿੰਨੇ ਪੰਜਾਬੀ, ਚਾਹੇ ਉਹ ਜਿੱਥੇ ਵੀ ਰਹਿੰਦੇ ਦੁਨੀਆ ਦੇ ਵਿੱਚ, ਔਰ ਈਵਨ ਬਹੁਤ ਸਾਰੇ ਦੇਸ਼ ਵਾਸੀ ਵੀ ਜਿਹੜੇ ਹੈਗੇ ਆ, ਖਾਸ ਕਰਕੇ ਜਿਹੜੀ ਨਾਨਕ ਨਾਮ ਲੇਵਾ ਸੰਗਤ ਹੈ, ਪੰਜਾਬੀ ਤਿੰਨ ਕਰੋੜ ਹੋਣਗੇ, ਸਿੱਖ ਜਿਹੜੇ ਹੈਗੇ ਆ ਤੇ ਜਿਹੜੇ ਤੁਹਾਡੇ ਆਪਣੇ ਨਾਨਕ ਨੇ ਉਹ ਤਾਂ ਵੀਹ ਵੀਹ ਕਰੋੜ ਦੇ ਕਰੀਬ ਆ ਜੀ ਨਾਨਕ ਨਾਮ ਲੇਵਾ ਸੰਗਤ। ਉਹ ਸਾਰੇ ਤੁਹਾਡੇ ਨਾਲ ਖੜੇ ਆ ਔਰ ਅਸੀਂ ਇਕੱਲੇ ਇਕੱਲੇ ਬੰਦੇ ਦਾ ਖੇਤ ਵੀ ਲੱਭਾਂਗੇ, ਸਾਫ਼ ਕਰਾਂਗੇ, ਸਿਲਟ ਚੱਕਾਂਗੇ ਫਸਲ ਬੀਜਣ ਤੱਕ। ਤੁਹਾਡਾ ਘਰ ਜੇ ਬਣਾਉਣ ਵਾਲਾ ਤਾਂ ਬਣਾ ਕੇ, ਜੇ ਰਿਪੇਅਰ ਕਰਨਾ ਰਿਪੇਅਰ ਕਰਕੇ, ਘਰ ਦਾ ਸਾਜੋ ਸਮਾਨ, ਰਾਸ਼ਨ ਪਾਣੀ ਛੇ ਮਹੀਨੇ ਤੱਕ ਤੁਹਾਨੂੰ ਸਪੋਰਟ ਕਰਾਂਗੇ। ਤੁਹਾਡੀ ਫਸਲ ਬਚਾ ਕੇ ਤੁਹਾਨੂੰ ਦੁਬਾਰਾ ਪੈਰਾਂ ਸਿਰ ਖੜੇ ਕਰਨ ਲਈ ਪੰਜਾਬ ਸਰਕਾਰ ਵਚਨਬੱਧ ਹੈ।
ਸਰ, ਪਿੰਡਾਂ ਦੇ ਵਿੱਚ ਨਾ ਜੀ ਪਾਣੀ ਜਿਹੜਾ ਜ਼ਮੀਨੀ ਪਾਣੀ ਹੈ, ਨਲਕਿਆਂ ਦੇ ਵਿੱਚੋਂ ਜਾਂ ਮੋਟਰਾਂ ਦੇ ਵਿੱਚੋਂ, ਉਹ ਸਾਰਾ ਜਿਹੜਾ ਪਾਣੀ ਗੰਦਾ ਆਉਣ ਲੱਗ ਪਿਆ। ਉਹ ਪੀਣ ਵਾਸਤੇ ਵੀ ਉਹਨਾਂ ਕੋਲ ਪਾਣੀ ਪਿੰਡਾਂ ਦੇ ਵਿੱਚ ਹੁਣ ਇਸ ਚੀਜ਼ ਦੀ ਪ੍ਰੋਬਲਮ ਆ ਰਹੀ, ਤਾਂ ਗਰਾਊਂਡ ਵਾਟਰ ਨੂੰ ਕਿਸ ਤਰੀਕੇ ਨਾਲ ਦੁਬਾਰਾ ਤੋਂ ਸਹੀ ਕੀਤਾ ਜਾਏਗਾ?
ਹਾਂ, ਇਹ ਬੜਾ ਤੁਹਾਡਾ ਵਾਜਬ ਕੰਸਰਨ ਆ ਜੀ, ਸਾਡੇ ਵਾਸਤੇ ਸਭ ਤੋਂ ਜਿਹੜਾ ਵਿਸ਼ਾ ਹੈਗਾ। ਅਸੀਂ ਇਹਦੀ ਜਿਹੜੀ ਟੈਸਟਿੰਗ ਕਰ ਰਹੇ ਹਾਂ ਜੀ, ਜੇ ਇੱਕ ਤਾਂ ਸੋਰਸ ਹੈ, ਸਾਰੇ ਸੋਰਸ ਖਰਾਬ ਨਹੀਂ ਹੋਣਗੇ। ਜਿੱਥੇ ਕਿਤੇ ਬੋਰ ਡੁੱਬਿਆ ਹੋਇਆ, ਉਹਦੇ 'ਚ ਕੋਈ ਲੀਕ ਹੋ ਕੇ ਪਾਣੀ ਪੈ ਗਿਆ, ਕਿਉਂਕਿ ਪਾਣੀ ਜਿਹੜਾ ਹੈਗਾ ਚਾਹੇ ਸਾਨੂੰ ਨਵਾਂ ਬੋਰ ਕਰਨਾ ਪਵੇ, ਜਿੰਨੀ ਦੇਰ ਨਹੀਂ ਹੋਏਗਾ ਅਸੀਂ ਆਲਟਰਨੇਟ ਸੋਰਸ ਤੋਂ ਵਾਟਰ ਦੇਵਾਂਗੇ, ਸਪਲਾਈ ਕਰਾਂਗੇ, ਚਾਹੇ ਟੈਂਕਰ ਨਾਲ ਕਰੀਏ। ਔਰ ਉਹਨਾਂ ਨੂੰ ਜਿਹੜਾ ਹੈਗਾ ਚਾਹੇ ਆਰ ਓ ਸਿਸਟਮ ਲਗਾਉਣਾ, ਉਹਦਾ ਕੀ ਹੱਲ ਹੈ, ਸੋਰਸ ਤੋਂ ਟੈਸਟ ਕਰ ਰਹੇ ਹਾਂ। ਜਿਹੜੇ ਜਿਹੜੇ ਸੋਰਸ ਦੇ ਨਾਲ ਘਰ ਹੈ ਉੱਥੋਂ, ਫਿਰ ਵਿੱਚ ਵਿਚਾਲੇ ਜੇ, ਫਿਰ ਜਿਹੜੇ ਬਿਲਕੁਲ ਟੇਲ ਐਂਡ ਤੇ ਘਰ ਹੈ, ਲਾਸਟ ਘਰ ਹੈ, ਤਿੰਨ ਤਿੰਨ ਚਾਰ ਚਾਰ ਜਗ੍ਹਾ ਤੋਂ ਸੈਂਪਲ ਲੈ ਕੇ ਪੀਣ ਵਾਲੇ ਪਾਣੀ ਦੀ ਟੈਸਟਿੰਗ ਕਰ ਰਹੇ ਹਾਂ। ਤੇ ਪੀਣ ਵਾਲਾ ਪਾਣੀ ਸਭ ਤੋਂ ਜ਼ਿਆਦਾ ਜ਼ਰੂਰੀ ਆ, ਸਭ ਤੋਂ ਜਿਹੜਾ ਮਤਲਬ, ਕਿਉਂਕਿ ਇਹ ਤਾਂ ਇਸ ਤੋਂ ਬਗੈਰ ਤਾਂ ਮਤਲਬ ਘੜੀ ਨਹੀਂ ਲੰਘਦੀ ਬਿਨਾਂ ਪਾਣੀ ਤੇ ਤਾਂ। ਇਹ ਬੰਦਿਆਂ ਵਾਸਤੇ ਵੀ, ਮਵੇਸ਼ੀਆਂ ਵਾਸਤੇ ਵੀ, ਪੰਛੀਆਂ ਵਾਸਤੇ ਵੀ, ਸਾਰਿਆਂ ਵਾਸਤੇ। ਸੋ ਇਹਦੇ ਉੱਤੇ ਵਾਰ ਫੁਟਿੰਗ ਤੇ ਕੰਮ ਚੱਲਦਾ ਪਿਆ ਜੀ। ਇਹਦੇ 'ਚ water supply, sanitation, urban local body, ਸਿਹਤ ਮਹਿਕਮਾ, ਜ਼ਿਲ੍ਹਾ ਪ੍ਰਸ਼ਾਸਨ, ਸਾਰੇ ਮਿਲ ਕੇ ਇਹਦੇ ਤੇ ਵਾਰ ਫੁਟਿੰਗ ਤੇ ਕੰਮ ਕਰ ਰਹੇ ਆ। ਅਜੇ ਅਸੀਂ ਬੋਤਲਾਂ ਨਾਲ ਪਾਣੀ ਦੇ ਰਹੇ ਹਾਂ, ਜੇ ਕਿਤੇ ਲੋੜ ਪਈ ਹੈ ਤਾਂ ਉੱਥੇ ਟੈਂਕਰ ਨਾਲ ਵੀ ਦੇ ਰਹੇ ਹਾਂ। ਔਰ ਵੀ are making ਸ਼ੋਰ, ਜਿਵੇਂ ਕਈ ਜਗ੍ਹਾ ਤੇ ਡਿਪਟੀ ਕਮਿਸ਼ਨਰ ਨੇ ਜਿੱਥੇ ਲੋੜ ਸੀ ਉਹਨਾਂ ਨੇ ਵੱਡੇ ਵੱਡੇ ਜਿਹੜੇ ਹੈਗੇ ਆ ਆਰ ਓ ਸਿਸਟਮ ਵੀ ਲਵਾਤੇ ਆ। ਪਾ ਪੀਣ ਵਾਲਾ ਪਾਣੀ ਜਿਹੜਾ ਪੀਣ ਲਈ ਕਿੰਨਾ ਕੁ ਪਾਣੀ ਚਾਹੀਦਾ ਹੁੰਦਾ, ਇੱਕ ਵੱਡੀ ਬਾਲਟੀ ਭਰ ਕੇ ਲੈ ਜਾਓ, ਉਹਦੇ ਨਾਲ ਦਿਨ ਲੰਘ ਜਾਂਦਾ। ਬਾਕੀ ਕੱਪੜੇ ਧੋਣ ਦਾ, ਹੋਰ ਦੂਜੇ ਕੰਮਾਂ ਦਾ ਨਹਾਉਣ ਨਾਲ ਫਰਕ ਨਹੀਂ ਪੈਂਦਾ, ਉਹਦੇ ਨਾਲ ਬੰਦਾ ਬਿਮਾਰ ਨਹੀਂ ਹੁੰਦਾ। ਲੇਕਿਨ ਜਿਹੜਾ ਪਾਣੀ ਪੀਣਾ ਹੈਗਾ ਉਹ ਤੁਸੀਂ ਪਾਣੀ ਸੋਰਸ ਤੋਂ ਲੈ ਸਕਦੇ ਹੋ। ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਕੁਛ ਆਉਂਦੀ ਹੈ, ਕਲੋਰੀਨ ਦੀ ਗੋਲੀ ਪਾ ਲਓ। ਜੇ ਲੱਗਦਾ ਕਿ ਉਹਦੇ ਚੋਂ ਬਦਬੂ ਆ ਰਹੀ ਹੈ, ਪੀਣ ਵਾਲਾ ਨਹੀਂ ਹੈ, ਗੋਲੀ ਪਾ ਕੇ ਵੀ ਪੀਣ ਵਾਲਾ ਨਹੀਂ ਹੈ, ਤਾਂ ਸਾਨੂੰ ਦੱਸੋ, ਅਸੀਂ ਸਪਲਾਈ ਕਰਾਂਗੇ। ਜੋ
ਸਰ, ਇੱਕ ਤਾਂ ਸਾਡੇ ਨਾ ਹਸਪੀਟਲ 'ਚ, ਸਿਵਲ ਹਸਪੀਟਲ 'ਚ ਫਲੱਸ਼ ਬਾਥਰੂਮ ਬਹੁਤ ਘੱਟ ਨੇ।
ਕਿਹੜੇ ਵਾਲੇ 'ਚ ਕਹਿੰਦੇ ਹੋ?
ਇਹ ਸ਼ਹਿਰ ਵਾਲੇ ਜੀ।
ਫਰੀਦ ਫਿਰੋਜ਼ਪੁਰ ਦੇ?
ਹਾਂਜੀ।
ਉਹ ਮੈਂ ਕਰਾ ਦਾਂਗਾ ਸਰ।
ਤੇ ਸਰ, ਇੱਕ ਹੋਰ ਬੇਨਤੀ ਹੈ ਸਾਡੀ, ਸਾਡੇ ਹੜ੍ਹ ਆਉਣ ਕਰਕੇ ਨਾ ਜ਼ਮੀਨਾਂ ਦਾ ਬਹੁਤ ਖਰਾਬ ਹੋ ਗਿਆ ਤੇ ਕੱਚੀਆਂ ਜ਼ਮੀਨਾਂ ਕਰਕੇ ਉਹ ਕਹਿੰਦੇ ਵੀ ਤੁਹਾਨੂੰ ਮੁਆਵਜ਼ਾ ਨਹੀਂ ਮਿਲੇਗਾ।
ਦੇਵਾਂਗੇ ਜੀ ਅਸੀਂ। ਜਿਹਨੇ ਫਸਲ ਬੀਜੀ ਆ, ਕਈ ਕਿਸੇ ਨੇ ਠੇਕੇ ਤੇ ਲੈ ਜਿਹਨੇ ਠੇਕੇ ਤੇ
ਮਿਲੂਗਾ ਜੀ, ਮਿਲੂਗਾ।
ਮਿਹਰਬਾਨੀ।
ਲੈ ਕੇ ਬੀਜੀ ਆ, ਅਸੀਂ ਦੇਖਾਂਗੇ ਵੀ ਫਸਲ ਬੀਜੀ ਕਿਹਨੇ ਆ, ਉਹਨੂੰ ਮੁਆਵਜ਼ਾ ਦੇਵਾਂਗੇ।
ਠੀਕ ਹੈ, ਮਿਹਰਬਾਨੀ।
ਠੀਕ ਹੈ ਡਾਕਟਰ ਸਾਹਿਬ, ਵਧੀਆ, ਚਲੋ ਬਹੁਤ ਅੱਛਾ ਬੱਚੇ, ਯੰਗਸਟਰਸ ਬਹੁਤ ਬਹੁਤ ਅੱਛੀ ਸੇਵਾ ਕਰ ਰਹੇ ਹੋ ਬੱਚੇ, ਗੋਡ ਬਲੈਸ you. ਠੀਕ ਹੈ ਜੀ, ਚਲੋ ਠੀਕ ਹੈ, ਚਲੋ ਦਵਾਈਆਂ ਵਗੈਰਾ ਸਾਰਾ ਮੈਡੀਸਨ। ਅੱਜ ਤੁਹਾਡੇ ਸਾਰੇ ਸਪੈਸ਼ਲਿਸਟ ਆਏ ਹੋਏ ਨਾ ਤੁਸੀਂ? You are from medical college? ਹਾਂਜੀ,
ਡੈਂਟਲ।
ਡੈਂਟਲ ਡੈਂਟਲ ਦਾ ਵੀ ਹੈਗਾ,
ਸਰ, ਇਹ ਡੈਂਟਲ।
ਜੈਨਸਿਸ ਤੋਂ।
ਹਾਂਜੀ।
ਡੈਂਟਲ ਦੀ ਹੈ ਕੋਈ ਫਲੱਡ ਰਿਲੇਟਡ ਹੁੰਦੀ ਹੈ ਕੁਛ? ਇਹ ਤਾਂ ਵੈਸੇ ਹੀ ਰੂਟੀਨ ਹੋ ਜਾਏਗਾ ਨਾ ਜੀ।
ਹਾਂਜੀ ਹਾਂਜੀ ਸਰ, ਇਸੇ ਸਾਰੇ ਕ੍ਰੋਨਿਕ ਪੇਸ਼ੈਂਟ ਸੀ ਹੈ, ਫਲੱਡ ਰਿਲੇਟਡ ਐਸਾ ਕੁਛ ਨਹੀਂ।
ਤੁਹਾਡੇ ਫਲੱਡ ਰਿਲੇਟਡ ਕੁਝ ਨਹੀਂ ਹੁੰਦਾ ਜੀ, ਉਹ ਤਾਂ ਜ਼ਿਆਦਾ ਤਾਂ ਤੁਹਾਡੇ ਵੈਕਟਰ ਬੋਰਨ ਤੇ ਵਾਟਰ ਬੋਰਨ ਹੁੰਦੀ ਆ ਸਾਰੀਆਂ।
ਜੀ। ਜੀ sir.
ਚਲੋ, good, very good.
Thank you sir.
ਚਲੋ, ਹਾਂਜੀ, ਕਿਹੜੀ ਕਿਹੜੀ ਸਪੈਸ਼ਲਟੀ ਹੈ ਤੁਹਾਡੀ?
Surgery sir, general surgery.
General surgery. ਜਾਂ ਸਰਜਰੀ ਦੇ ਵਿੱਚ ਕੋਈ ਆਈ ਹੈ ਪ੍ਰੋਬਲਮ?
ਹਾਂਜੀ। ਹਾਂਜੀ ਸਰ, ਹਰਨੀਆਸ ਦੇ ਪੇਸ਼ੈਂਟ ਆ ਰਹੇ ਹੈਗੇ ਸਰ, ਕੋਲੀਸਿਸਟਾਈਟਿਸ, ਪੈਨਕ੍ਰੀਟਾਈਟਿਸ।
ਅੱਛਾ, ਤੇ ਇਹਨਾਂ ਨੂੰ ਅ, ਉੱਥੇ ਬੁਲਾ ਕੇ ਉਹਨਾਂ ਦੀ ਕਰਦੇ ਹੋ ਸਾਰੇ ਪ੍ਰੋਬਲਮ?
ਹਾਂਜੀ ਹਾਂਜੀ ਸਰ।
ਠੀਕ ਹੈ। ਸਭ ਤੋਂ ਜ਼ਿਆਦਾ ਤੁਹਾਡੇ ਹੋਣੀਆਂ ਸਕਿਨ ਦੀਆਂ ਪ੍ਰੋਬਲਮਸ ਆ ਨਾ?
ਹਾਂਜੀ ਸਰ, ਡਰਮਾਟੋਲੋਜੀ।
ਕਿਹੜੀਆਂ ਕਿਹੜੀਆਂ ਪ੍ਰੋਬਲਮਸ ਆ ਰਹੀਆਂ?
ਸਰ, ਪ੍ਰੋਬਲਮ ਸਕੇਬੀਜ਼ ਬਹੁਤ ਆ ਰਿਹਾ ਸਰ, ਟੀਨੀਆ ਦੇ ਬਹੁਤ ਪੇਸ਼ੈਂਟਸ ਆ ਰਹੇ ਆ ਸਰ, ਫੋਲੀਕੁਲਾਈਟਿਸ ਦੇ, ਐਕਨੀ ਦੇ ਸਰ।
ਅੱਛਾ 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 ਇਹ ਮਤਲਬ ਫਲੱਡ ਰਿਲੇਟਡ ਤਾਂ ਨਹੀਂ, ਇਹ ਤਾਂ ਵੈਸੇ ਹੀ ਬਹੁਤ ਹੋਣੇ ਆ ਜੀ ਉੱਥੇ।
ਸਰ, ਟੀਨੀਆ ਰਿਲੇਟਡ ਹੈ because ਪਿਟਰਾਸਿਸ, ਸੁਪਰਫੀਸ਼ੀਅਲ ਪਿਟਰਾਸਿਸ ਵਰਸੀਕਲਰ ਦੇ ਆ ਰਹੇ, ਟੀਨੀਆ ਦੇ ਆ ਰਹੇ Sir।
ਟੀਨੀਆ ਹੋਏਗਾ, ਟੀਨੀਆ ਹੋਏਗਾ। ਚਲੋ, ਤੇ we have the plenty of medicines.
Medicine ਬਹੁਤ ਹੈ ਸਰ, ਪੂਰੀ ਪ੍ਰੋਪਰ ਪ੍ਰੋਪਰ ਹੈਗੀ ਸਰ ਮੈਡੀਸਨ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਬਹੁਤ ਅੱਛਾ, ਬਹੁਤ ਅੱਛਾ। ਅੱਜ ਦਾ ਇਹ ਖਾਸੀਅਤ ਇਹ ਹੈ ਜੀ, ਅੱਜ ਦੇ ਸਾਡੇ ਜਿਹੜੇ ਮੈਡੀਕਲ ਕਾਲਜ ਤੋਂ ਸਾਰੇ ਸਪੈਸ਼ਲਿਸਟ ਵੀ ਆਏ ਆ। ਇਹ ਇੱਕ ਸਪੈਸ਼ਲ ਕੈਂਪ ਹੈ, ਇੱਕ ਰੂਟੀਨ 'ਚ ਹੁੰਦਾ ਵੀ ਜਿਹਦੇ 'ਚ ਆਪਾਂ ਰੂਟੀਨ ਦੀਆਂ ਸਾਰੀਆਂ ਮੈਡੀਸਨ ਦਿੰਦੇ ਆ। ਅੱਜ ਸਾਰੇ ਸਪੈਸ਼ਲਿਸਟ ਹੈ, ਦੰਦਾਂ ਦੇ ਵੀ, ਸਕਿਨ ਦੇ, ਸਰਜਰੀ ਦੇ, ਮੈਡੀਸਨ ਦੇ, ਪੀਡੀਆਟ੍ਰਿਕਸ ਦੇ, ਅਮ, ਸਾਰੇ ਸਾਰੇ ਸਪੈਸ਼ਲਿਸਟ ਆਏ ਆ। ਅੱਜ ਸਪੈਸ਼ਲਾਈਜ਼ ਸਰਵਿਸਿਜ਼ ਵੀ ਦੇ ਰਹੇ ਆ। ਇੱਕ ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੈ, ਉਸ ਤਰ੍ਹਾਂ ਦੀ ਗੱਲਬਾਤ ਹੈਗੀ ਹੈ ਕੁਝ
ਸਰ, ਫਿਲਹਾਲ ਤਾਂ ਸਵੀਅਰ ਕੇਸਸ ਨਹੀਂ ਆਏ, ਨਾਰਮਲ ਸਟ੍ਰੈਸ ਜਾਂ।
ਤੁਹਾਡੇ ਤੁਹਾਡੇ ਕੋਲ? ਤੁਸੀਂ ਕਿੰਨੇ ਡਾਕਟਰ ਹੋ ਸਾਈਕੈਟਰੀ ਦੇ ਇੱਥੇ ਇਸ ਵੇਲੇ?
ਸਰ, ਦੋ ਡਾਕਟਰ।
ਤੁਸੀਂ ਦੋਨੇ ਸਾਈਕੈਟ੍ਰਿਸਟ ਹੋ ਜਾਂ ਕੋਈ ਸਟੂਡੈਂਟ ਵੀ ਹੈ ਤੁਹਾਡੇ ਕੋਲ?
ਨਹੀਂ ਸਰ, ਸਾਈਕੈਟ੍ਰਿਸਟ।
ਤੁਸੀਂ ਨਾ ਸਟੂਡੈਂਟ ਲੈ ਕੇ ਆਉਣਾ ਨਾਲ, ਉਹਨਾਂ ਨੇ ਸਰਵੇ ਕਰਨਾ ਜਿਹੜੇ ਬੰਦੇ ਆ, they have to talk to them and see what what are their worries, what are their concerns.
Fine sir.
ਕੋਈ ਟੈਲ ਟੇਲ ਸਾਈਨਸ ਹੁੰਦੇ ਆ ਕਈ ਵਾਰੀ ਨਾ, ਜਿਹੜਾ ਕਈਆਂ ਦੇ ਵਿੱਚ ਨਾ ਕੋਈ ਡਿਪਰੈਸ਼ਨ ਕਿੰਨੀ ਕੁ ਹੈ, ਐਂਗਜ਼ਾਇਟੀ ਨਿਊਰੋਸਿਸ ਕਿੰਨਾ ਕੁ ਹੈ, ਕੋਈ ਸੁਸਾਈਡਲ ਟੈਂਡੈਂਸੀਜ਼ ਤਾਂ ਨਹੀਂ ਹੈ।
Yes. Yes sir.
Main problem ਆਪਾਂ ਨੂੰ ਆਏਗੀ ਅਹ, ਜਿਹੜੀ post traumatic stress syndrome The, because the situation is very bad and so ਉਹਦੇ ਬਾਰੇ ਤੁਸੀਂ you have to give the guidelines.
Yes. Yes.
You are from a medical institute, ਠੀਕ ਹੈ ਜੀ, ਯੂਨੀਵਰਸਿਟੀ ਤੋਂ, so you have to give the guidelines for the state ਕਿ ਆਹ ਕੁਛ ਕਰੋ, ਥੋੜ੍ਹੇ ਜਿਹੇ ਕਾਉਂਸਲਿੰਗ ਟੈਕਨੀਕਸ ਡਿਵੈਲਪ ਕਰੋ, ਕੋਈ ਥੋੜ੍ਹਾ ਜਿਹਾ ਉਹਦੇ ਵਾਸਤੇ ਮੋਡਿਊਲ ਜਿਹੜਿਆਂ ਜਿਹੜਾ ਕੋਈ ਵੀ ਜਿਹੜੇ ਆਪਾਂ ਆਸ਼ਾ ਵਰਕਰ ਨੂੰ ਦੱਸ ਸਕੀਏ ਕਿ ਤੁਸੀਂ ਆ ਜਾ ਕੇ ਪੰਜ ਕੁਐਸਚਨ ਪੁੱਛਣਾ, ਤੁਹਾਨੂੰ ਪਤਾ ਲੱਗ ਜਾਏਗਾ ਡਿਪਰੈਸ਼ਨ ਹੈ ਕਿ ਨਹੀਂ ਹੈ, ਐਂਗਜ਼ਾਇਟੀ ਨਿਊਰੋਸਿਸ ਹੈ ਕਿ ਨਹੀਂ ਹੈ। ਮਤਲਬ ਅਗਲੇ ਨੂੰ ਨੀਂਦ ਆਉਂਦੀ ਹੈ, ਮਤਲਬ ਭੁੱਖ ਲੱਗਦੀ ਹੈ, ਠੀਕ ਹੈ ਜੀ, ਮਤਲਬ ਅਹ, ਕੋਈ ਉਹਨੂੰ ਜਦੋਂ ਕੋਈ ਅਹ, ਮਤਲਬ ਕੋਈ ਨਾਈਟਮੇਅਰਸ ਤਾਂ ਨਹੀਂ ਆਉਂਦੇ। ਮਤਲਬ ਪੰਜ ਸੱਤ ਕੁਐਸਚਨ ਹੋਣਗੇ ਤੁਹਾਡੇ, ਵੈਨ you know ਕਿ ਮੈਂਟਲ ਹੈਲਥ ਦਾ ਇਸ਼ੂ ਹੈਗਾ ਤੇ ਉਹਨੂੰ that person needs help, ਮਤਲਬ ਕਾਉਂਸਲਿੰਗ।
ਹਾਂਜੀ ਸਰ, Sir, old follow up cases ਆ ਰਹੇ ਆ ਸਾਡੇ ਕੋਲ, ਫੋਲੋ ਅਪ ਕੇਸਿਸ ਆ ਰਹੇ ਆ।
ਹਾਂਜੀ, ਹਾਂ ਹਾਂ ਹਾਂ, ਇਹ ਦੇਖੋ ਥੋੜਾ ਜਿਹਾ ਵੀ ਇਹਦੇ ਨਾਲ ਫਲੱਡ ਰਿਲੇਟਡ ਜਿਹੜਾ ਹੈ ਕੋਈ ਮੈਂਟਲ ਡਿਸਆਰਡਰਸ ਹੈ ਕੁਛ। ਤੁਹਾਡੇ ਪਾਣੀ ਦੀ ਸਾਰੀ ਟੈਸਟਿੰਗ ਕਰਾ ਦਿੰਦੇ ਹਾਂ ਜੀ।
ਡਾਕਟਰ ਸਾਹਿਬ, ਤੁਹਾਡੇ ਕੋਲ ਮੈਂ ਵੀ ਆਉਣਾ।
ਅਜੇ ਤੁਹਾਨੂੰ ਬੋਤਲਾਂ ਦਾ ਪਾਣੀ ਮਿਲ ਰਿਹਾ ਨਾ ਜੀ?
ਇਹ ਮਿਲ ਰਿਹਾ, ਮਿਲ ਰਿਹਾ।
ਹਾਂ, ਬਸ ਉਹ ਠੀਕ, ਉਹ- ਉਹਨੂੰ ਪਾਣੀ ਸਰਟੀਫਾਈ ਕਰ ਦਾਂਗੇ ਅਸੀਂ।
ਸਰ
ਜੇ ਆਰਓ ਲਵਾਉਣਾ ਹੋਏਗਾ, ਜੋ ਵੀ ਕਰਨਾ ਪਿਆ, ਤੁਹਾਨੂੰ ਪਾਣੀ ਪੀਣ ਵਾਲਾ ਸਾਫ਼ ਦਿਆਂਗੇ ਸਾਰੇ।
ਹਾਂਜੀ, ਚਲੋ ਮੈਂ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਜਿਹੜਾ ਸਾਡਾ ਮੈਡੀਕਲ ਰਿਲੀਫ ਕੈਂਪ ਚੱਲਦੇ ਆ, ਉਹਦੇ ਵਾਸਤੇ ਮੈਂ ਜਿਹੜਾ ਸੀਗਾ ਅੱਜ ਗੱਟੀ ਰਾਜੂ ਕੇ ਆਇਆ ਜੀ। ਇਹ ਬਾਰਡਰ ਤੋਂ ਸਿਰਫ ਡੇਢ ਕਿਲੋਮੀਟਰ ਹੈ ਜੀ, ਪਰ ਫਿਰੋਜ਼ਪੁਰ ਤੋਂ ਦਸ ਕਿਲੋਮੀਟਰ ਹੈ। ਤੁਸੀਂ ਦੇਖ ਰਹੇ ਹੋ ਕਿ ਇੱਧਰ ਸਾਡੇ ਜਿਹੜੇ ਜਨਰਲ ਮੈਡੀਕਲ ਅਫਸਰ ਹੈ, ਸਾਰੇ ਹਰ ਤਰ੍ਹਾਂ ਦੀ ਦਵਾਈ ਜਿਹੜੀ ਮਰੀਜ਼ਾਂ ਨੂੰ, ਔਰ ਤਕਰੀਬਨ ਤਕਰੀਬਨ ਤਿੰਨ ਸੌ ਤੋਂ ਵੱਧ ਮਰੀਜ਼ ਜਿਹੜੇ ਦਵਾਈ ਲੈ ਚੁੱਕੇ ਆ। ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਜਿਹੜਾ ਹੈਗਾ ਇਹ ਸਪੈਸ਼ਲਿਸਟ ਕੈਂਪ ਦੇ ਵਿੱਚ ਸਾਡੇ ਸਾਈਕੈਟ੍ਰਿਸਟ ਹੈ ਜੀ, ਗਵਰਨਮੈਂਟ ਮੈਡੀਕਲ ਕਾਲਜ ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅ, ਫਰੀਦਕੋਟ ਤੋਂ, ਔਰ ਸਰਜੀਕਲ ਸਪੈਸ਼ਲਿਸਟ ਇਹਨਾਂ ਦੇ, ਸਕਿਨ ਸਪੈਸ਼ਲਿਸਟ, ਪੀਡੀਆਟ੍ਰੀਸ਼ੀਅਨ ਦੇ, ਬੱਚਿਆਂ ਦੇ ਔਰ ਔਰਤਾਂ ਦੇ ਸਾਰੇ ਸਪੈਸ਼ਲਿਸਟ ਆਏ ਆ। ਸੋ ਲੋਕਾਂ ਨੂੰ ਜਨਰਲ ਮੈਡੀਕਲ ਸਰਵਿਸਿਜ਼ ਦੇ ਨਾਲ ਨਾਲ ਸਪੈਸ਼ਲਿਸਟ ਸਰਵਿਸਿਜ਼ ਵੀ ਮਿਲ ਰਹੀਆਂ। ਔਰ ਅ, ਅਜੇ ਤੱਕ ਗਨੀਮਤ ਇਹ ਆ ਕਿ ਸਾਡੇ ਨਾਲ ਪਿੰਡ ਦੇ ਸਰਪੰਚ ਵੀ ਆ, ਸਾਡੇ ਐਮਐਲਏ ਵੀ ਆ ਲੋਕਲ ਭੁੱਲਰ ਸਾਹਿਬ। ਅ, ਇਹਨਾਂ ਨੂੰ ਅਜੇ ਤੱਕ ਬੋਤਲਾਂ ਦਾ ਪਾਣੀ ਜਿਹੜਾ ਪੀਣ ਲਈ ਸਪਲਾਈ ਕਰ ਰਹੇ ਆ। ਇਹਨਾਂ ਨੇ ਸਾਰਾ ਇਹਨਾਂ ਦੇ ਪਿੰਡ ਦੇ ਪਾਣੀ ਦੀ ਟੈਸਟਿੰਗ ਵੀ ਕਰ ਰਹੇ ਆ। ਬਿਲਕੁਲ ਜਦੋਂ ਪਾਣੀ ਠੀਕ ਹੋਏਗਾ ਤਾਂ ਇਹਨਾਂ ਨੂੰ ਪਿੰਡ ਦਾ ਪਾਣੀ ਅਲਾਉ ਕਰਾਂਗੇ, ਕਿਉਂਕਿ ਇਸ ਪਿੰਡ ਵਿੱਚ ਪਾਣੀ 'ਚ ਡੁੱਬ ਗਿਆ ਸੀ ਐਕਚੁਅਲੀ, ਇਹ ਘਰਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਗਾ। ਤਾਂ ਇਹ ਸਾਰਾ ਇੱਕ ਇੱਕ ਬਣਿਆ ਹੋਇਆ ਸੀ, ਇਹ ਸਾਰਾ ਇੱਕੋ ਹੀ ਸਤਲੁਜ ਦਾ ਪਾਰਟ ਹੀ ਬਣ ਗਿਆ ਸੀ ਇਹ। ਤੇ ਅ, ਲੋਕਾਂ ਦਾ ਨੁਕਸਾਨ ਬਹੁਤ ਹੋਇਆ, ਫਸਲਾਂ ਦਾ ਤਾਂ ਬਚਿਆ ਕੁਛ ਨਹੀਂ, ਖੇਤਾਂ ਦੇ ਵਿੱਚ ਵੀ ਰੇਤ ਭਰੀ ਹੋਈ ਆ। ਉਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਹੈਗਾ, ਉਹਦੇ ਵਿੱਚ ਅਸੀਂ ਇਹਨਾਂ ਦਾ ਖੇਤ ਚੋਂ ਚਾਹੇ ਸਿਲਟ ਕੱਢਣੀ ਆ, ਰੇਤ ਕੱਢਣੀ ਆ ਔਰ ਉਹਨਾਂ ਦੀ ਅ, ਫ- ਜ਼ਮੀਨ ਤਿਆਰ ਕਰਨੀ ਆ ਅਗਲੀ ਫਸਲ ਲਈ, ਉਹਨੂੰ ਤਿਆਰ ਕਰਕੇ ਉੱਥੇ ਫਸਲ ਬਿਜਵਾਉਣੀ ਆ, ਉਹਦੇ ਲਈ ਬੀਜ, ਖਾਦ ਸਾਰਾ ਕੁਝ ਮਾਨ ਸਰਕਾਰ ਬੰਦੋਬਸਤ ਉਹਦਾ ਕਰ ਰਹੀ ਆ। ਘਰਾਂ ਨੂੰ ਠੀਕ ਕਰਨ ਤੋਂ ਲੈ ਕੇ ਨਵੇਂ ਬਣਾਉਣ ਤੱਕ ਜੇ ਲੋੜ ਪੈਂਦੀ ਹੈ ਤਾਂ ਬਣਾ ਕੇ ਉਹ ਘਰ ਦਾ ਸਾਜ਼ੋ ਸਮਾਨ ਔਰ ਅਗਲੀ ਫਸਲ ਦੇ ਆਉਣ ਤੱਕ ਰਾਸ਼ਨ ਪਾਣੀ ਦਾ ਸਾਰਾ ਬੰਦੋਬਸਤ ਕਰ ਰਹੇ ਆ। ਔਰ ਇਹਨਾਂ ਦੇ ਮਵੇਸ਼ੀਆਂ ਦਾ, ਜ਼ਮੀਨ ਦਾ ਔਰ ਜਿਹੜੇ ਫਸਲ ਦਾ ਜਿਹੜਾ ਇਹਨਾਂ ਦਾ ਕੰਸਰਨ ਸੀਗਾ, ਉਹ ਮੁੱਖ ਮੰਤਰੀ ਸਾਹਿਬ ਨੇ ਖੁਦ ਕਿਹਾ ਕਿ ਉਹਨਾਂ ਨੂੰ ਯਕੀਨ ਦਿਵਾਉਣਾ ਕਿ ਅਸੀਂ ਜਿਹਨੇ ਫਸਲ ਬੀਜੀ ਆ ਉਹਨੂੰ ਮੁਆਵਜ਼ਾ ਦੇਵਾਂਗੇ। ਔਰ ਕੇਂਦਰ ਸਰਕਾਰ ਨੇ ਬੰਦਸ਼ਾਂ ਲਾਈਆਂ ਹੋਈਆਂ, ਅਸੀਂ ਉਹਨੂੰ ਇਸੇ ਕਰਕੇ ਜਿਹੜਾ ਮਿਸ਼ਨ ਚੜ੍ਹਦੀ ਕਲਾ, ਉਹਦੇ ਵਿੱਚੋਂ ਸਾਰੇ ਜਿੰਨੇ ਵੀ ਉਹਦੇ ਖੇਤ ਆ, ਉਹਨਾਂ ਨੇ ਕਿਹਾ ਵੀ ਪੰਜ ਏਕੜ ਤੋਂ ਵੱਧ ਨਹੀਂ ਦੇਣਾ, ਅਠਾਹਠ ਸੌ ਤੋਂ ਵੱਧ ਨਹੀਂ ਦੇਣਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਕੇਂਦਰ ਸਰਕਾਰ ਵੀ ਜਿਹੜਾ ਹੈਗਾ ਉਹ ਜਿਹੜੇ ਨਾਰਮਸ ਆ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਦੀ ਚਿੱਠੀ ਆ, ਉਹਦੇ ਤੇ ਅਮਲ ਕਰਦੇ ਹੋਏ ਰਿਲੈਕਸ ਕਰਨਗੇ ਉਹਨਾਂ ਨੂੰ। ਜਿਸ ਤਰ੍ਹਾਂ ਜਿਹੜੀ ਮੰਗ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੇ, ਜੋ ਉਹਨਾਂ ਦੀਆਂ ਸੁਜੈਸ਼ਨਸ ਆ ਉਹਨਾਂ ਨੂੰ ਮੰਨਣਗੇ। ਤੇ ਅਸੀਂ ਮੈਂ ਲੋਕਾਂ ਨੂੰ ਯਕੀਨ ਦਿਵਾਉਣਾ ਕਿ ਤੁਸੀਂ ਇਸ ਵੇਲੇ ਸਾਰਾ ਸਰਕਾਰ, ਸਾਰਾ ਸਰਕਾਰ ਦਾ ਅਮਲਾ ਔਰ ਸਾਰੇ ਸਾਡੇ ਐਨ ਜੀ ਓਜ਼ ਔਰ ਜਿੰਨੇ ਵੀ ਪੰਜਾਬੀ ਆ ਔਰ ਦੇਸ਼ ਵਾਸੀ, ਨਾਨਕ ਨਾਮ ਲੇਵਾ ਸੰਗਤ ਹੈ, ਚਾਹੇ ਪੰਜਾਬ 'ਚ ਰਹਿੰਦੇ ਆ, ਦੇਸ਼ 'ਚ ਰਹਿੰਦੇ ਆ, ਵਿਦੇਸ਼ 'ਚ ਰਹਿੰਦੇ ਆ, ਸਾਰੇ ਤੁਹਾਡੇ ਨਾਲ ਖੜ੍ਹੇ ਆ। ਤੁਹਾਨੂੰ ਅਸੀਂ ਇਕੱਲੇ ਨਹੀਂ ਮਹਿਸੂਸ ਕਰਨ ਦਿਆਂਗੇ। ਤੁਹਾਡੀ ਜ਼ਿੰਦਗੀ ਦੁਬਾਰਾ ਲੀਹ ਤੇ ਲੈ ਕੇ ਆਵਾਂਗੇ, ਉਦੋਂ ਤੱਕ ਤੁਹਾਡੇ ਨਾਲ ਖੜ੍ਹੇ ਆ। ਜਦੋਂ ਤੁਸੀਂ ਕਹੋਗੇ ਕਿ ਹੁਣ ਅਸੀਂ ਬਿਲਕੁਲ ਠੀਕ ਆ, ਤਾਂ ਅਸੀਂ ਜਿਹੜਾ ਹੈਗਾ ਆਪਣੀਆਂ ਜਿਹੜੀਆਂ ਸਰਵਿਸਿਜ਼ ਆ ਕਿਤੇ ਜਾ ਕੇ ਹੋਰ ਜਿਹੜੀਆਂ ਦੂਜੇ ਪਾਸੇ ਜਾਵਾਂਗੇ। ਅਦਰਵਾਈਜ਼ ਜਿਹੜੇ ਤੁਹਾਡੇ ਇਹ ਖਾਸ ਕਰਕੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਆ, ਜਿਹੜੇ ਵਰਸਟ ਅਫੈਕਟਡ ਆ, ਇਹਦੇ ਵਿੱਚ ਅਸੀਂ ਸਪੈਸ਼ਲ ਕੈਂਪ ਲਗਾ ਕੇ ਡੋਰ ਟੂ ਡੋਰ ਕਰ ਰਹੇ ਆ। ਫਿਊਮੀਗੇਸ਼ਨ ਹੋ ਰਹੀ ਆ, ਸਪਰੇਅ ਹੋ ਰਿਹਾ। ਤੁਸੀਂ ਸਿਰਫ ਇੰਨਾ ਕਰਨਾ ਕਿ ਤੁਹਾਨੂੰ ਪਾਣੀ ਦੀ ਪ੍ਰੋਬਲਮ ਹੈ, ਤੁਹਾਨੂੰ ਕੋਈ ਮੈਡੀਕਲ ਪ੍ਰੋਬਲਮ ਹੋਵੇ, ਇੱਕ ਸੌ ਚਾਰ ਨੰਬਰ, ਇੱਕ ਸੌ ਚਾਰ, ਇੱਕ ਸੌ ਚਾਰ ਨੰਬਰ ਯਾਦ ਰੱਖੋ, ਉਹਦੇ ਤੇ ਕਾਲ ਕਰ ਦਿਓ। ਰੱਬ ਨਾ ਕਰੇ ਕਿਸੇ ਨੂੰ ਕੋਈ ਸਨੇਕ ਬਾਈਟ ਹੈ, ਕੋਈ ਪ੍ਰੈਗਨੈਂਟ ਲੇਡੀ ਆ, ਉਹਨੂੰ ਮਦਦ ਚਾਹੀਦੀ ਹੈ, ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ, ਦਵਾਈ ਮੁੱਕੀ ਹੋਈ ਆ, ਕੋਈ ਮੈਡੀਕਲ ਪ੍ਰੋਬਲਮ ਹੈ, ਇੱਕ ਸੌ ਚਾਰ ਨੰਬਰ ਤੇ ਕਾਲ ਕਰੋ। ਤੁਹਾਨੂੰ ਕੋਈ ਦਿੱਕਤ ਹੈ, ਹੋਰ ਕੋਈ ਵੀ ਦਿੱਕਤ ਹੈ, ਆਪਣੇ ਅ, ਜਿਹੜੇ ਚੁਣੇ ਹੋਏ ਨੁਮਾਇੰਦੇ ਐਮ ਐਲ ਏ ਨੂੰ, ਸਰਪੰਚ ਨੂੰ, ਅ, ਸਾਡੇ ਜਿਹੜੇ ਸਿਵਲ ਸਰਜਨ ਹੈ ਜਾਂ ਜਿਹੜੇ ਤੁਹਾਡੇ ਡਿਪਟੀ ਕਮਿਸ਼ਨਰ ਹੈ ਸਿਵਲ, ਕਿਸੇ ਨੂੰ ਵੀ ਤੁਸੀਂ ਜਿਹੜਾ ਸਾਡੇ ਆਸ਼ਾ ਵਰਕਰ ਨੂੰ ਵੀ ਕਹੋਗੇ ਤਾਂ ਤੁਹਾਡੇ ਕੋਲੇ ਨਾਲ ਦੀ ਨਾਲ ਜਿਹੜੀ ਹਰ ਤਰ੍ਹਾਂ ਦੀ ਹਰ ਸੰਭਵ ਜਿਹੜੀ ਅ, ਮਦਦ ਉਹ ਪਹੁੰਚ ਜਾਏਗੀ। ਉਹ ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਇਸ ਦੁੱਖ ਦੀ ਘੜੀ 'ਚ ਸਾਰਾ ਪੰਜਾਬ, ਸਾਰੇ ਪੰਜਾਬੀ, ਸਾਰੇ ਦੇਸ਼ ਵਾਸੀ ਤੁਹਾਡੇ ਨਾਲ ਖੜ੍ਹੇ ਆ ਤੇ ਸਰਕਾਰ ਜਿਹੜੀ ਤੁਹਾਡੀ ਆ, ਚੌਵੀ ਘੰਟੇ ਤੁਹਾਡੀ ਸਰਕਾਰ ਤੁਹਾਡੇ ਵਿੱਚ ਹੈ।
ਤੇ ਮੈਂ ਤੁਹਾਨੂੰ ਇਹੀ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਅਸੀਂ ਇਸੇ ਤਰ੍ਹਾਂ ਜਿਹੜੀ ਸੇਵਾ ਕਰੀਏ ਔਰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਜਿਹੜਾ ਸਾਨੂੰ ਗੁਰੂ ਨੇ ਗੁਰੂ ਮੰਤਰ ਦਿੱਤਾ, ਆਪਾਂ ਇਹਦੀ ਸਪਿਰਿਟ ਦੇ ਵਿੱਚ ਕੰਮ ਕਰਦੇ ਹੋਏ ਸਾਰੇ ਜਣੇ ਆਪਾਂ ਜਿਹੜੇ ਤੁਹਾਡੇ ਆਮ ਲੋਕਾਂ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਅੱਛਾ, ਬਹੁਤ ਅੱਛਾ, ਬਹੁਤ ਠੀਕ
ਬੀਐਸਐਫ ਵੀ ਸਰ ਮੈਡੀਸਨ ਪ੍ਰੋਵਾਈਡ ਕੀਤੀ ਅਸੀਂ, ਕੋਈ ਜਵਾਨਾਂ ਨੇ ਬੜੀ ਐਫਰਟਸ ਕੀਤੇ ਸਰ ਲੋਕਾਂ ਨੂੰ ਬਾਹਰ ਕੱਢਣ ਵਾਸਤੇ।
मेरे टोटल पंजाब में तो पचास सेक्टर में तो पचास ज़्यादा कैंप ऑर्गेनाइज किए थे, बट इस एरिया में भी ऑलमोस्ट डेली था।
ਜੀ, बहुत अच्छा। नहीं, आपको भी किसी स्पेशलाइज सर्विसेज की ज़रूरत हो तो बताना आप।
नहीं, हम हम हमने हम दो जॉनसन
ਸਰ, ਪੂਰੀ ਮੈਡੀਸਨ ਪ੍ਰੋਵਾਈਡ ਕੀਤੀ ਸਰ ਆਪਾਂ ਨੇ।
डॉक्टर मीनाक्षी ने
Whatever they need, ਮਤਲਬ we are working together, ਬਿਲਕੁਲ ਇਕੱਠੇ ਕੰਮ ਕਰ ਰਹੇ ਹਾਂ।
very good, बहुत अच्छा, इसी चीज़ की ज़रूरत है।
हमें केवल
इनको जो ज़रूरत
हाँ, मिलकर काम करने की ज़रूरत है।
कोई हमें केवल जरूरत कुछ नहीं है कि जब ये एंटी लार्वल और फॉगिंग होती है तो हमारे साथ कैंप के आसपास भी होता रहेगा, और कोई रिक्वायरमेंट नहीं है।
हाँ हाँ, नहीं वो वो तो करते हैं हम, वो तो हाँ हाँ, जब भी आप कहोगे उस वक्त हो जाएगी, सेम डे हो जाएगी।
वो हाँ जी सर, वो कर ही रहे हैं।
आप हाँ, हमने we have plenty of medicine, आपको पंप ही दे देंगे, जब मर्जी कर सकते हो
वो उसमें कोई दिक्कत आ नहीं रही, हो रही भी रही।
sir, already breeder check ਕਰ ਸਰ, ਮੇਰੀ ਜਾ ਕੇ ਨਾ ਬੈਰਕਾਂ ਜਾ ਕੇ ਸਰ
इनकी
जी।
ਹਰੇਕ ਜਵਾਨ ਨੂੰ ਸਰ।
इनफैक्ट हर जवान को पता होना चाहिए कि ये मतलब कहाँ पे ब्रीड करता है और उसको वो लार्वा मतलब जो उसमें है ना जी, हमारे स्पेशल टीम होती है, तो जिस इसमें बारह सौ लोग रखते थे हमने, पूरी आशा वर्कर्स को और जितने हमारे नर्सिंग स्टूडेंट हैं सबको ट्रेनिंग दे दी। हमारे एटी फोर परसेंट कम हुआ है डेंगू, नाइन्टी वन परसेंट कम हुआ है चिकनगुनिया, बहुत कम हुआ है हमारे, हाँ उसकी वजह।
वैसे भी कैंप में भी फीवर के केसेस बहुत कम थे, बेसिक मेरे हिसाब से स्किन और आई के केसेस ज़्यादा थे ज़्यादा।
हाँ, जो आ रहे हैं वो वायरल है ज़्यादा, हाँ वो ज़्यादा आ रहे हैं,
Skin and eye
वो थोड़ा सा ऐसे हालात में हो जाता है कि पर्सनल हाइजीन सफ़र करती है फिर।
सर खुद मॉनिटर कर रहे हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆ ਜਾਓ।
ਬੇਨਤੀ ਜੀ, ਇਹ ਸਾਡੇ ਇਲਾਕੇ ਦੀਆਂ ਜ਼ਮੀਨਾਂ ਵਾਸਤੇ।
ਇਹ ਕਰਦੇ ਆ ਜਿਹੜਾ ਕੱਚੀਆਂ ਵਾਲਾ ਗੱਲ ਹੈ ਨਾ ਜੀ, ਇਹ ਕਰਦੇ ਆ ਜਿਹਨੂੰ,
ਹਾਂਜੀ, ਕੱਚੀਆਂ ਵਾਲੀ ਇਹ ਗਰਦੌਰੀਆਂ ਬਹਾਲ ਕਰੋ।
ਇਹ ਕਰਦੇ ਆ ਜੀ, ਕਰਦੇ ਆ। ਇਹ ਹੁਣ ਇਹ ਟੌਪ ਪ੍ਰਾਇਰਟੀ ਹੈ ਜੀ ਆਪਣਾ, ਸਭ ਤੋਂ ਜ਼ਿਆਦਾ ਜ਼ਰੂਰੀ ਇਹ ਕੰਮ ਹੈ। ਦਵਾਈ ਚਾਹੀਦੀ ਹੋਵੇ ਤਾਂ ਮਤਲਬ ਬਹੁਤ ਅੱਛਾ ਤੁਸੀਂ ਸੇਵਾ ਕਰ ਰਹੇ ਹੋ, ਕੋਈ ਮੈਡੀਸਨ ਚਾਹੀਦੀ ਹੋਵੇ ਸਾਡੇ ਨਾਲ ਸ਼ੇਅਰ ਕਰ ਲਿਆ ਕਰੋ, ਅਸੀਂ ਤੁਹਾਨੂੰ ਸਪਲਾਈ ਕਰ ਦਾਂਗੇ।
ਠੀਕ ਹੈ ਸਰ।
ਇਹ ਦੂਜਾ ਪਿੰਡ ਹੈ ਜੀ ਜੱਲੋਕੇ, ਇੱਥੇ ਵੀ ਕੈਂਪ ਲੱਗਿਆ ਹੋਇਆ। ਸਾਡੀ ਸਿਹਤ ਮਹਿਕਮੇ ਦੀਆਂ ਟੀਮਾਂ ਹੈਗੀਆਂ ਜੀ। ਇਹਦੇ ਨਾਲ ਜਿਹੜਾ ਆਪਣਾ ਡੇਰਾ ਹੈਗਾ ਜੀ ਰਾਧਾ ਸੁਆਮੀ ਸਤਸੰਗ ਬਿਆਸ ਵਾਲੇ, ਉਹਨਾਂ ਦੇ ਜਿਹੜਾ ਉਹਨਾਂ ਦੇ ਆਹ ਜਿਹੜਾ ਉਹਨਾਂ ਦਾ ਦੇਖ ਲਓ ਫੈਸਿਲਿਟੀ ਬਹੁਤ ਅੱਛੀ ਆ। ਪਹਿਲਾਂ ਮੈਗਾ ਕੈਂਪ ਵੀ ਲਗਾਇਆ ਸੀ ਇੱਥੇ, ਜਿਸ ਜਿਵੇਂ ਅੱਜ ਗੱਟੀ ਰਾਜੂਕੇ ਸੀਗਾ, ਇਸੇ ਤਰ੍ਹਾਂ ਹੁਣ ਜਿਹੜਾ ਰੂਟੀਨ ਕੈਂਪ ਆ, ਸਾਰੇ ਲੋਕਾਂ ਨੂੰ ਦਵਾਈ ਮਿਲਦੀ ਰਹੇ। ਇਹ ਲਗਾਤਾਰ ਕੈਂਪ ਚੱਲ ਰਿਹਾ ਜੀ, ਹਰ ਦੋ ਕਿਲੋਮੀਟਰ ਤੇ ਤਿੰਨ ਕਿਲੋਮੀਟਰ ਤੇ। ਲੋਕਾਂ ਨੂੰ ਇੱਕ ਡੇਢ ਕਿਲੋਮੀਟਰ ਤੋਂ ਜ਼ਿਆਦਾ ਕਿਤੇ ਨਹੀਂ ਚੱਲਣਾ, ਮਤਲਬ ਦਵਾਈ ਲੈਣ ਵਾਸਤੇ ਨਹੀਂ ਜਾਣਾ ਪੈਂਦਾ। ਦਵਾਈ ਮਿਲ ਰਹੀ ਵੀ ਬਾਈ ਸਾਰੀ? ਠੀਕ ਹੈ ਜੀ, ਠੀਕ ਹੋ, ਚੜ੍ਹਦੀ ਕਲਾ ਚੋ, ਬਾਕੀ ਸਾਰਾ ਕੁਝ ਵੀ ਮਿਲ ਰਿਹਾ?
ਮਿਲ ਰਹੀ ਹੈ ਜੀ ਦਵਾਈ? ਮਿਲ ਰਹੀ ਹੈ ਜੀ, ਮਿਲ ਰਹੀ ਹੈ ਸਰ।
ਚਲੋ
ਸਰ, ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ ਤੇ ਬ- ਬਿਲਕੁਲ ਵਧੀਆ ਦਵਾਈਆਂ ਮਿਲ ਰਹੀਆਂ ਜੀ, ਪੂਰਾ ਪ੍ਰਬੰਧ ਹੈ ਸਰ ਤੁਹਾਡੇ ਸਰਕਾਰ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਜੀ ਸਾਰੀਆਂ ਦਵਾਈਆਂ, ਸਾਰਾ ਕੁਝ A to Z, blood pressure we check ਕਰ ਰਹੇ ਆ ਜੀ, ਸਾਰਾ ਕੁਝ ਜਿਹੜੀਆਂ ਲੋਕਾਂ ਦੀ ਜਿਹੜੀ ਸਿਹਤ ਦਾ ਧਿਆਨ ਕਰ ਰਹੇ ਆ। ਕਿਸੇ ਕਿਸਮ ਦੀ ਕੋਈ ਬੱਚੇ ਦਿੱਕਤ ਆਵੇ, ਦਵਾਈ ਸਾਡੀ ਆਪਣੇ ਕੋਲ ਹੈਗੀ ਆ ਸਾਰੀ, ਠੀਕ ਹੈ। ਹਾਂ, ਇਹ ਤੁਸੀਂ ਦੇਖ ਰਹੇ ਹੋ ਕਿ ਬਲੱਡ ਪ੍ਰੈਸ਼ਰ, ਸ਼ੂਗਰ ਦੀਆਂ ਬਿਮਾਰੀਆਂ, ਜਿਹੜੀ ਵੀ ਕੋਈ ਦਵਾਈ ਹੈਗੀ ਆ, ਕਿਸੇ ਵੀ ਬੰਦੇ ਨੂੰ ਦਵਾਈ ਖਰੀਦਣ ਲਈ ਕਿਤੇ ਜਾਣ ਦੀ ਲੋੜ ਨਹੀਂ ਹੈ। ਸਾਡੇ ਕੈਂਪਾਂ 'ਚ ਸਾਰੀਆਂ ਦਵਾਈਆਂ ਅਸੀਂ ਤਕਰੀਬਨ ਤਕਰੀਬਨ ਸੌ ਦੇ ਕਰੀਬ ਸਾਰੀਆਂ ਦਵਾਈਆਂ ਅਸੀਂ ਉਪਲਬਧ ਕਰਵਾਈਆਂ ਹੋਈਆਂ।
ਇਹ ਸਤਲੁਜ ਹੀ ਹੈ ਸਰ?
ਹਾਂਜੀ ਸਰ, ਆਹ ਪੈਲੀ ਸਾਰੀ ਵਾਹ ਕੇ ਲੈ ਗਿਆ ਜੀ।
ਇਹ ਸਰ ਦਰਿਆ ਅੱਗੇ ਆ ਗਿਆ ਜੀ, ਇਹ ਦਰਿਆ ਉਰੇ ਆ ਗਿਆ, ਜ਼ਮੀਨ ਢਾਤੀ।
ਹਾਂਜੀ, ਅੱਛਾ ਅੱਛਾ। ਉਹ ਇੱਥੇ ਤੁਸੀਂ ਬੰਨ ਸੀ,
ਹਾਂ, ਨਹੀਂ ਤੁਸੀਂ ਬੰਨ ਨਹੀਂ ਸੀ ਜੀ, ਇਹ ਅੱਗੇ ਅੱਗੇ ਕਾਲੂ ਵਾਲਾ ਪਿੰਡ ਸੀ, ਇੱਥੋਂ ਬੇੜੀ ਨਾਲ ਉਧਰ ਜਾਂਦੇ ਸੀ।
ਇੱਥੇ ਬੰਨ? ਅੱਛਾ
ਉਹ ਟਾਪੂ ਚ ਪਿੰਡ ਆ ਉਹ ਸਾਹਮਣੇ ਜਿਹੜਾ ਦੱਸਿਆ ਜੀ,
ਅੱਛਾ ਅੱਛਾ। ਪਿੰਡ ਜਿਹਾ ਨਜ਼ਰ ਆਉਂਦਾ ਜੀ, ਉਹ ਕਾਲੂ ਵਾਲਾ ਪਿੰਡ ਸੀਗਾ ਜਿਹਦੀ ਰੋਜ਼ ਟੀਵੀ ਤੇ ਗੱਲ ਹੁੰਦੀ ਹੈ, ਜਿਹਨੂੰ ਪਿੰਡ ਨੂੰ ਢਾਹ ਲਾਤੀ ਨੇ, ਬਹੁਤ ਸਾਰੇ ਘਰ ਲੈ ਖਿੱਚ ਕੇ ਲੈ ਗਿਆ। ਔਰ ਇਹ ਦਰਿਆ ਵੀ ਜਿਹੜਾ ਸੀਗਾ ਸਾਰੇ ਬੰਨ ਤੋੜ ਕੇ ਇੱਥੇ ਬਿਲਕੁਲ ਪਿੰਡ ਦੇ ਵਿੱਚ ਜਿਹੜਾ ਹੈਗਾ, ਇਹ ਟਿੰਡੀ ਵਾਲਾ ਜੀ, ਟਿੰਡੀ ਟਿੰਡੀ ਵਾਲਾ ਪਿੰਡ ਦੇ ਵਿੱਚ ਹੈ।
ਟੇੜੀ ਵਾਲਾ।
ਇਹ ਲੋਕਾਂ ਨੇ ਆਪਣੇ ਸਾਰੇ ਸਰਕਾਰ ਦੇ ਨਾਲ ਸਾਰੇ ਮਿਲ ਕੇ ਸਾਰਿਆਂ ਨੇ ਸਹਿਯੋਗ ਦੇ ਨਾਲ ਇੱਥੇ ਆ ਕੇ ਉਹਨੂੰ ਰੋਕਿਆ ਇਹਨੂੰ, ਨਹੀਂ ਤਾਂ ਪਿੰਡ ਦੇ ਵਿੱਚ ਆਹ ਵੀ ਪਿੰਡ ਰੋੜ ਲੈਣਾ ਸੀ ਇਹਨੇ। ਇਹ ਆ ਜਿਹੜੇ ਤੁਸੀਂ ਦੇਖ ਰਹੇ ਹੋ ਵੀ ਆ ਜਿਹੜੇ ਸਾਰੇ ਜਿੱਥੇ ਬਾਕੀ ਸਾਰੇ ਲੰਗਰ ਦੀ ਦੂਜੀ ਸੇਵਾ ਕਰਦੇ ਆ, ਇਹ ਵੀ ਜਿਹੜੇ ਸਾਡੇ ਸਾਥੀ ਆ ਸਾਰੇ ਰੇਤਾ ਲਿਆ ਕੇ ਬੋਰੀਆਂ ਭਰ ਕੇ ਲਗਾਤਾਰ ਇਹਨਾਂ ਨੇ ਆ ਜਿਹੜਾ ਸਾਰਾ ਇੱਥੋਂ ਬੰਨ ਨੂੰ ਮਾਰ ਕੇ ਤਾਂ ਇਹ ਪਿੰਡ ਨੂੰ ਬਚਾਇਆ। ਆਹ ਦੇਖ ਤੁਸੀਂ ਅੱਗੇ ਤੁਹਾਨੂੰ ਨਜ਼ਰ ਆ ਰਿਹਾ ਜੀ ਥੱਲੇ, ਇਹ ਨੀਚੋਂ ਮਿੱਟੀ ਕੱਢ ਕੇ ਲੈ ਜਾਂਦਾ ਜੀ ਪੱਚੀ ਤੀਹ ਕਿਲੋ, ਪੱਚੀ ਤੀਹ ਫੁੱਟ ਨੀਚੋਂ।
ਹਾਂਜੀ ਹਾਂਜੀ।
ਹਾਂ, ਬਹੁਤ ਅੱਛਾ ਬੱਚੇ, ਬਹੁਤ ਵਧੀਆ ਤੁਸੀਂ ਸੇਵਾ ਇੱਥੇ ਪਹੁੰਚ ਕੇ ਕਰ ਰਹੇ ਹੋ ਬਿਲਕੁਲ ਬਾਰਡਰ ਦੇ ਉੱਤੇ। ਦਵਾਈਆਂ ਹੈਗੀਆਂ ਸਾਰੀਆਂ? ਬੱਚੇ ਲੱਗ ਗਏ ਸਕੂਲ ਚ ਆਉਣ?
ਹਾਂਜੀ, ਅੱਜ ਹੀ ਸਟਾਰਟ ਹੋਇਆ।
ਅੱਛਾ, ਅੱਜ ਹੀ ਸਟਾਰਟ ਹੋਇਆ। ਚਲੋ
ਸਰ, ਇਹ ਨਵੇਂ ਮੈਡੀਕਲ ਅਫਸਰ ਜਿਹੜੇ ਜੁਆਇਨ ਕੀਤੇ।
ਅੱਛਾ, ਤੁਸੀਂ ਕੀਤਾ ਜੁਆਇਨ? ਚਲੋ ਵੈਰੀ ਗੁੱਡ, ਬਹੁਤ ਅੱਛਾ ਜੀ, ਬਹੁਤ ਅੱਛਾ। ਸਾਰੀ ਦਵਾਈਆਂ ਹੈਗੀਆਂ। ਚਲੋ ਪੇਸ਼ੈਂਟਸ ਆ ਰਹੇ ਤਾਂ ਇਸੇ ਪਿੰਡ ਦੇ ਆ ਰਹੇ ਹੋਣਗੇ ਇੱਥੇ ਤਾਂ ਨਾ?
ਹਾਂਜੀ ਹਾਂਜੀ।
ਹਾਂ, ਕਾਲੂ ਵਾਲੇ ਦੇ ਆ ਜਾਂਦੇ ਲੋਕ ਬੋਟ ਤੇ?
ਨਹੀਂ ਸਰ, ਆ ਰਹੇ ਹੈ।
ਜੀ ਸਰ, ਆ ਜਾਂਦੇ ਸਰ। ਇੱਥੇ ਲੇਬਰ ਵੀ ਸਾਰੀ ਲੱਗੀ, ਲੇਬਰ ਵੀ ਸਾਰੀ ਇੱਥੇ ਆ ਗਈ ਸਰ।
ਠੀਕ,
ਲੇਬਰ ਆ
ਲੇਬਰ ਆ ਜਾਂਦੀ ਸਾਰੇ। ਚਲੋ ਜ਼ਿਆਦਾ ਪ੍ਰੋਬਲਮਸ ਕਹਿੰਦੀਆਂ ਹੀ ਆ।
ਹਾਂਜੀ, ਪ੍ਰੋਬਲਮ ਸਕਿਨ।
ਠੀਕ ਹੈ, ਚਲੋ
ਸਰ ਜੀ, ਸਾਡੀ ਸਭ ਤੋਂ ਵੱਡੀ ਸਮੱਸਿਆ ਇੱਕ ਤਾਂ ਸਾਡਾ ਜ਼ਮੀਨ ਦਾ ਹੱਲ ਕੀਤਾ ਜਾਵੇ।
ਉਹ ਕਰਦੇ ਆ ਜਿਹੜਾ ਕੱਚੀਆਂ ਵਾਲਾ ਨਾ ਜੀ, ਉਹ ਹੋ ਗਿਆ ਜੀ ਫੈਸਲਾ, ਉਹ ਕਰਦੇ ਆ ਕੈਬਨਿਟ 'ਚ ਮੁੱਖ ਮੰਤਰੀ ਸਾਹਿਬ ਨੇ ਖੁਦ ਕਹਿ ਦਿੱਤਾ, ਉਹ ਇਸ ਵਾਰੀ ਪੱਕਾ ਹੱਲ ਹੋਏਗਾ ਉਹਦਾ ਜੀ।
ਹਾਂਜੀ,
ਇਹ ਬਹੁਤ ਪੁਰਾਣੀ ਸਮੱਸਿਆ ਹੈ, ਜਦੋਂ ਦੀ ਵੰਡ ਹੋਈ ਉਦੋਂ ਦੀ ਪੁਰਾਣੀ ਸਮੱਸਿਆ ਹੈ, ਇਹਦਾ ਹੱਲ ਹੁਣ ਹੋਏਗਾ ਜੀ।
ਅਸੀਂ ਬੜੇ ਨਹੀਂ, ਅੱਗੇ ਸਾਡੇ ਮਾੜੀ ਮਾੜੀ ਕੱਚੀਆਂ ਨਾ ਹੈਗੀਆਂ ਸੀ, ਗਰਦੌਰੀਆਂ ਸਾਡੇ ਨਾਲ ਚੱਲਦੀਆਂ ਪਈ ਜਮਾਂ ਬੰਦੀਆਂ, ਉਹ ਵੀ ਉਹਨਾਂ ਤੇਈ ਵਿੱਚ ਸਰ ਬਰਬਾਦ ਹੀ ਕਰਤਾ।
ਹਾਂ, ਨਹੀਂ ਹੁਣ ਪੱਕੀਆਂ ਕਰਾਂਗੇ ਜੀ, ਹੁਣ ਹੁਣ ਇਹ ਕੱਚੀਆਂ ਵਾਲਾ ਹਟਾਵਾਂਗੇ ਜੀ, ਹੁਣ ਨਾ ਕੱਚੇ ਕਰਮਚਾਰੀ ਨਾ ਕੱਚੀਆਂ ਜੀ।
ਜਨਾਬ ਜੀ, ਇਹ ਨਾ ਸਾਨੂੰ ਸਾਲ 'ਚ ਦੋ ਵਾਰੀ ਮਾਰ ਪੈਂਦੀ ਏ।
ਜੀ
ਇੱਕ ਵਾਰੀ ਪਾਣੀ ਮਾਰਦਾ ਹੈ, ਇੱਕ ਵਾਰੀ ਜੰਗ ਤੂੰ ਸਾਨੂੰ ਆਂਦੇ ਨੇ ਨਾ ਤੁਸੀਂ ਬਿਸਤਰਾ ਆਦਾ ਚੁੱਕ ਲਓ, ਡੀਸੀ ਨੂੰ ਐਲਾਨ ਹੁੰਦਾ ਹੈ। ਹਰੇਕ ਸਾਲ ਡੀਸੀ ਆਂਦਾ ਇੱਥੇ, ਹਾਂ, ਸਾਡੇ ਬੱਚੇ ਵੀ ਪਿੱਛਾ ਕਰਾਉਂਦਾ ਹੈ, ਸਾਨੂੰ ਰੋਡ ਤੇ ਸੱਟਦਾ ਹੈ, ਸਾਨੂੰ ਸਕੂਲਾਂ 'ਚ ਸੱਟਦਾ ਹੈ।
ਦੋਹਰੀ ਮਾਰ ਪੈਂਦੀ ਆ।
ਅਸੀਂ ਉੱਥੇ ਰੋਡ ਤੇ ਅ, ਅ, ਸਾਡੇ ਬੱਚੇ ਮੱਛਰਾਂ 'ਚ ਟਣੀਂਦੇ ਨੇ, ਡੰਗਰ ਵੀ ਸਾਡੇ ਕਿਤੇ ਚਲੇ ਜਾਂਦੇ ਨੇ। ਸਾਨੂੰ ਥਾਂ ਪਿੱਛਾ ਦਿੱਤੀ ਜਾਵੇ ਪੰਜ ਦਸ ਮਰਲੇ ਜਿਹੜੇ ਬੱਚੇ ਆਵੇ ਰੱਖ ਸਕੀਏ। ਸਾਡਾ ਇੱਥੇ ਖਤਰਾ ਹੀ ਗੱਟੀ ਦੂਰ ਔਰ ਸਾਰੇ।
ਇਹ ਅੱਛਾ ਪੁਆਇੰਟ ਹੈ ਬਿਲਕੁਲ, ਇਹ ਵੀ ਕਰਦੇ ਆ ਜੀ।
ਹਾਂਜੀ ਜੀ ਜੀ ਸਾਡੇ ਕੋਲ।
ਇਹ ਵੈਸੇ ਅਸੀਂ ਚਾਹੁੰਦੇ ਆ ਵੀ ਤੁਸੀਂ ਨਾ ਜਿਹੜਾ ਤੁਹਾਡਾ ਘਰ ਹੈ ਇੱਥੇ ਫਸਲ ਤਾਂ ਬੀਜ ਲਿਆ ਕਰੋ ਆ ਕੇ, ਫਸਲ ਦਾ ਤਾਂ ਮੁਆਵਜ਼ਾ ਦਿੱਤਾ ਜਾਂਦਾ, ਵੀ ਤੁਹਾਡੇ ਟੱਬਰ ਕਿਤੇ ਸੁ- ਮਤਲਬ ਸੁਰੱਖਿਅਤ ਜਗ੍ਹਾ ਤੇ ਜਾਣ।
ਹਾਂਜੀ ਹਾਂਜੀ ਹਾਂਜੀ।
ਇਹ ਵਧੀਆ ਗੱਲ ਹੈ, ਕਰਦੇ ਆ ਜੀ।
ਰਾਤ ਨੂੰ ਦੋ ਵਜੇ ਬੱਚੇ ਕੱਢੇ ਨੇ।
ਆ ਹੁਣ ਵੀ ਸਾਡੇ ਰੋਡ ਤੇ ਬੈਠੇ ਰਹੇ ਨੇ ਬੱਚੇ।
ਹਾਂ,
ਹਾਂਜੀ, ਠੀਕ ਹੈ, ਐਮਐਲ ਆਏ ਨੇ, ਇਹਨਾਂ ਸਾਡੇ ਕੋਲ ਬੱਸਾਂ ਭੇਜੀਆਂ ਰਾਤ ਨੂੰ ਦੋ ਵਜੇ।
ਸਾਡੇ ਵਾਸਤੇ ਸਾਡੇ ਵਾਸਤੇ ਸਭ ਤੋਂ ਵੱਡੀ ਸਰਕਾਰ ਲਈ ਮੁਸੀਬਤ ਹੁੰਦੀ ਹੈ ਲੋਕਾਂ ਦੀਆਂ ਜਾਨਾਂ ਬਚਾਉਣਾ।
ਉਹਦੇ 'ਚ ਕਈ ਵਾਰੀ ਬਚਾਉਣ ਵਾਲੇ ਦੀ ਜਾਨ ਚਲੀ ਜਾਂਦੀ ਹੈ ਜੀ। ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਇਹ ਇਹ ਹੁਣ ਆਪਾਂ ਨੂੰ ਅ, ਜਿਹੜੇ ਦੂਰ ਅੰਦੇਸ਼ੀ ਵਾਲੇ ਮੁੱਖ ਮੰਤਰੀ ਸਾਹਿਬ ਫੈਸਲੇ ਕਰ ਰਹੇ ਆ ਜੀ,
ਇਹ ਦੋ ਦੋ ਮਾਰਾਂ ਪੈਂਦੀਆਂ ਸਾਰ ਸਰ।
ਹੁਣ ਸਾਨੂੰ ਸਭ ਤੋਂ ਵੱਡਾ ਮਾਰ ਹੈ ਜਿਹੜੇ ਸਾਡੇ ਜ਼ਮੀਨਾਂ ਕਟੇਚੀਆਂ ਨੇ, ਉਹਨਾਂ ਦਾ ਹੱਲ ਕੀਤਾ ਜਾਵੇ ਜ਼ਰੂਰ ਹੈ। ਤੇ ਜਿਹੜੇ ਲਗਭਗ ਅੱਗੇ ਪੰਜ ਛੇ ਫੁੱਟ ਰੇਤਾ ਸੀ, ਹੁਣ ਫਿਰ ਪੰਜ ਛੇ ਫੁੱਟ ਰੇਤਾ।
ਉਹ ਕਰਾਂਗੇ ਜੀ, ਕਰਾਂਗੇ, ਉਹ ਵੀ ਕਰਾਂਗੇ, ਉਹ ਵੀ ਕਰਾਂਗੇ। ਪੱਕੇ ਪੱਕੇ ਰੋਕਥਾਮ ਦੀ, ਹੜ੍ਹਾਂ ਦੀ ਪੱਕੀ ਰੋਕਥਾਮ ਤੇ ਜਿਹੜਾ ਤੁਹਾਡਾ ਹੈਗਾ ਵਸੇਬਾ, ਜਿਹੜਾ ਮੁੜ ਵਸੇਬਾ ਕਰੀਏ ਉਹਨਾਂ ਨੂੰ, ਤਾਂ ਕਿ ਜਦੋਂ ਵੀ ਕੋਈ ਇਹੋ ਜਿਹੀ ਗੱਲਬਾਤ ਹੋਵੇ ਟੱਬਰ ਨਾ ਉਜਾੜੇ ਜਾਣ। ਹਾਂ, ਖੇਤ ਵਿੱਚ ਤਾਂ ਚਲੋ ਆਪਾਂ ਸੰਭਾਲ ਲਾਂਗੇ ਆ ਕੇ। ਹੈਲੋ ਬੱਚਿਓ, ਸਤਿ ਸ਼੍ਰੀ ਅਕਾਲ। ਕਿੰਨੀ ਦੇਰ ਬਾਅਦ ਸਕੂਲ ਆਏ ਹੋ? ਕਿੰਨੀ ਦੇਰ ਬਾਅਦ ਆਏ ਹੋ ਸਕੂਲ? ਦੱਸੋ, ਕੀ ਨਾਂ ਤੁਹਾਡਾ? ਕਸ਼ਮੀਰ। ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ? ਵੀ ਚੌਥੀ ਚ। ਤੁਸੀਂ ਦੂਜੀ ਚ, ਚੌਥੀ ਚ, ਤੁਸੀਂ ਪੰਜਵੀਂ ਚ। ਅੱਛਾ, ਕਿੰਨੇ ਬੱਚੇ ਐਸੇ ਐਸੇ ਪਿੰਡ ਦੇ ਬੱਚੇ ਹੋਣਗੇ? ਆ ਪੜੋ ਬੱਚੇ ਜਰਾ, ਕੀ ਲਿਖਿਆ ਹੈ? ਬੋਲੋ, ਠੀਕ ਬੋਲ ਰਹੇ ਹੋ ਬਸੰਤ?
ਪੜ੍ਹ ਕੇ ਦੱਸੋ।
ਪੰਜਾਬੀ ਏਦਾਂ ਬੋਲੋ ਜਿੱਦਾਂ ਮੈਂ ਬੋਲਦਾ। ਪੜ੍ਹਿਆ ਜਾ ਰਿਹਾ ਹੈ? ਚਲੋ ਪੜੋ। ਤੂੰ ਚੌਥੀ ਚ ਪੜ੍ਹਦੀ ਆ? ਤੂੰ ਪੜ੍ਹ, ਇਹ ਤੇਰੀ ਕਿਤਾਬ ਹੈ ਜੀ ਹੈ ਕੀ? ਪੜ੍ਹ ਬਈ। ਚਲੋ ਜੀ, ਬੱਚੇ ਵੀ ਸਕੂਲ ਚ ਆਣੇ ਸ਼ੁਰੂ ਹੋਏ ਆ ਜੀ। ਇਹ ਅਸਲੀ ਸ਼ੁਰੂਆਤ ਹੈ ਜੋ ਮਾਨ ਸਾਹਿਬ ਨੇ ਕਿਹਾ ਕਿ ਬੱਚਿਆਂ ਦੇ ਸਕੂਲ ਖੋਲ੍ਹਣੇ ਆ। ਟੀਚਰਸ ਨੇ ਆਪ ਸਾਰੇ ਜਿਹੜੇ ਸਾਡੇ ਸਟਾਫ ਨੇ ਸਫਾਈ ਇਕੱਠੇ ਹੋ ਕੇ ਸਾਰੀ ਸਫਾਈ ਕਰਕੇ ਬੱਚੇ ਸਕੂਲ ਚ ਆਣੇ ਸ਼ੁਰੂ ਹੋ ਗਏ। ਇੱਕ ਬੜੀ ਅੱਛੀ ਸ਼ੁਰੂਆਤ ਹੈ ਇਹ। ਬਿਲਕੁਲ ਜਿਹੜੇ ਬੱਚੇ ਆ ਜੀ, ਇਹ ਦਰਿਆ ਦੇ ਕੰਢੇ ਤੇ ਬੈਠੇ ਆ, ਦੂਜੇ ਪਾਸੇ ਪਾਕਿਸਤਾਨ ਦਾ ਬਾਰਡਰ ਹੈ ਜੀ। ਔਰ ਜਿਹੜਾ ਕਾਲੂ ਵਾਲਾ ਪਿੰਡ, ਜਿਹੜਾ ਸ- ਦਰਿਆ ਦੇ ਜਿਹੜਾ ਜਿਹੜਾ ਆ ਰਿਹਾ ਸਤਲੁਜ ਦੇ ਦੂਜੇ ਪਾਸੇ ਕਾਲੂ ਵਾਲਾ ਜਿਹੜਾ ਪਿੰਡ ਹੈ, ਇਹਨੂੰ ਟਾਪੂ ਵੀ ਕਹਿ ਦਿੰਦੇ ਆ, ਜਿਹਨੂੰ ਸਭ ਤੋਂ ਜ਼ਿਆਦਾ ਮਾਰ ਪਈ, ਉੱਥੇ ਥੋੜ੍ਹੇ ਜਿਹੇ ਘਰ ਬਚੇ ਆ। ਸੋ ਉਹਨਾਂ ਦੀ ਵੀ ਜਿਹੜਾ ਹੈਗਾ ਇਹ ਮੁੱਖ ਮੰਤਰੀ ਸਾਹਿਬ ਕਰ ਰਹੇ ਆ ਜੀ, ਜਿਹੜੀ ਜਿਹੜਾ ਕੱਚੀਆਂ ਵਾਲਾ ਮਸਲਾ ਉਹ ਹੱਲ ਕਰਨਗੇ ਔਰ ਜਿਹੜੀ ਇਹ ਢਾਹ ਲੱਗਦੀ ਹੈ, ਇਹਨਾਂ ਦੀਆਂ ਜ਼ਮੀਨਾਂ ਰੁੜ ਜਾਂਦੀਆਂ, ਉਹਦਾ ਵੀ ਪੱਕਾ ਹੱਲ ਕਰਾਂਗੇ।
ਸਰ, ਸਾਡੀ ਵੀ ਪੈਲੀ ਸਾਰੇ ਡਿੱਗ ਪਈ, ਘਰ ਬਾਰ।
ਕੋਈ ਨਹੀਂ ਬੇਟੇ, ਕਰਾਂਗੇ ਸਾਰਿਆਂ ਦਾ, ਤੁਹਾਨੂੰ ਸਾਰਾ ਹਰ ਤਰ੍ਹਾਂ ਤੁਹਾਡੀ ਸਪੋਜ਼ ਕਰਾਂਗੇ, ਘਰ ਵੀ ਬਣਾਵਾਂਗੇ, ਪੈਲੀਆਂ ਵੀ ਪੈਲੀਆਂ ਵੀ ਲੱਭ ਕੇ ਦੇਵਾਂਗੇ।
ਘਰ ਵੀ ਡਿੱਗ ਪਏ ਵਿਚਾਰਿਆਂ ਦੇ, ਸਾਡੇ ਵੀ ਨਾਲ ਪੈਲੀ ਡਿੱਗ ਪਈ।
ਹਾਂ, ਕਰਕੇ ਦਿਆਂਗੇ ਸਾਰਾ ਜੀ। ਮਤਲਬ ਖੇਤ ਪੈਲੀ ਉਹ ਰੁੜ ਗਈ,
ਹਾਂ, ਰੁੜ ਗਈ, ਅਸਲ ਰੁੜ ਗਈ।
ਦਰਿਆ ਬਣ ਗਿਆ।
ਸਾਡਾ ਜ਼ਰੂਰ ਕੋਈ ਸੋਚੋ ਯਾਰ, ਇੱਕ ਸਾਨੂੰ ਨਾ ਪਿੱਛੇ ਥਾਂ ਜ਼ਰੂਰ ਲੈ ਕੇ ਦਿਓ, ਸਾਡੇ ਬੱਚਿਆਂ ਦੀ ਬੜੀ ਮੁਸੀਬਤ ਹੈ।
ਕਰਾਂਗੇ ਜੀ, ਕਰਾਂਗੇ, ਬਿਲਕੁਲ ਕਰਾਂਗੇ। ਇਹ ਇਹ ਪੱਕਾ ਜੀ, ਇਹ ਪੱਕਾ ਤੁਹਾਡਾ। ਮੈਂ ਇਹ ਪੱਕਾ ਮੈਸੇਜ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ ਕਿ ਤੁਹਾਡੇ ਟੱਬਰ ਪਿੱਛੇ ਰਹਿਣ, ਬੰਦਾ ਆ ਕੇ ਖੇਤੀ ਕਰਕੇ ਚਲਾ ਜਾਵੇ
ਠੀਕ ਠੀਕ ਹੈ ਜੀ, ਹਾਂ, ਖੇਤੀ ਕਰਕੇ ਚਲਾ ਜਾਵਾਂਗਾ। ਧੰਨਵਾਦ।
ਜੀ। Very good. Armed Medical Corps ਜਿੰਦਾਬਾਦ। ਠੀਕ ਹੈ ਜੀ। So we are together. You are sitting right on the bank river. Very good, proud of you. ਠੀਕ ਹੈ ਜੀ, very good.
Your whole community well supported, sir.
ਜੀ। So we are working, we stand together, united. Thank you.
Jai Hind, sir.
ਜੈ ਹਿੰਦ। ਠੀਕ ਹੈ।
ਹਾਂਜੀ, ਥੋੜਾ ਜਿਹਾ, ਕੋਈ ਨਹੀਂ, ਹਾਂ ਕੋਈ ਨਹੀਂ, ਕੋਈ ਨਹੀਂ। ਇਹ ਸਾਹਮਣੇ ਜਿਹੜਾ ਕਾਲੂ ਵਾਲਾ ਪਿੰਡ ਹੈ ਜੀ, ਉਹ ਜਿਹਨੂੰ ਜਿਹਨੂੰ ਇਹ ਸਭ ਪਿੱਛੇ ਸਾਡੇ ਜਿਹੜਾ ਸਤਲੁਜ ਵਹਿ ਰਿਹਾ, ਇਹ ਸਾਰਾ ਆ ਸਾਰੇ ਖੇਤ ਦੀ ਕਟਾਈ ਕਰਕੇ ਇੱਥੇ ਪਿੰਡ 'ਚ ਪਹੁੰਚ ਗਿਆ ਟਿੰਡੀ ਵਾਲਾ ਸੀ। ਇਹ ਇਹ ਕਹਿੰਦੇ ਹੁੰਦੇ ਸੀ ਲੋਕ ਵੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਬਟ ਧੰਨ ਹੈ ਸਾਡੇ ਜਿਹੜੇ ਇੱਥੇ ਭਰਾ ਸਾਰੇ ਆਰਮੀ ਵਾਲਿਆਂ ਨਾਲ ਮਿਲ ਕੇ, ਜ਼ਿਲ੍ਹਾ ਪ੍ਰਸ਼ਾਸਨ ਨੇ, ਲੋਕਾਂ ਨੇ ਇਕੱਠੇ ਹੋ ਕੇ, ਦੇਖ ਲਓ ਜਿਹਦੇ ਬਾਕੀ ਸਾਰੀ ਸੇਵਾ ਰੇਤੇ ਦੀਆਂ ਟਰਾਲੀਆਂ ਭਰ ਭਰ ਕੇ ਬੋਰੀਆਂ ਭਰ ਰਹੇ ਆ, ਇੱਥੇ ਲਗਾਤਾਰ ਲਗਾ ਰਹੇ ਆ, ਔਰ ਇਹਨਾਂ ਨੇ ਜਿਹੜਾ ਹੈਗਾ ਇਹ ਸਤਲੁਜ ਨੂੰ ਨੱਕਾ ਲਾ ਕੇ ਦਿਖਾ ਦਿੱਤਾ ਜੀ। ਇਹਨਾਂ ਨੇ ਪਿੰਡ ਬਚਾਇਆ ਆਪਣਾ। ਉਹ ਸਾਹਮਣੇ ਪਿੰਡ ਹੈ। ਇਹਨਾਂ ਦੀ ਜਿਹੜੀਆਂ ਮੰਗਾਂ ਹੈਗੀਆਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ। ਔਰ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਉਹਨਾਂ ਲੋਕਾਂ ਵਾਸਤੇ ਹੀ ਹੈ ਜੀ। ਇਹਨਾਂ ਦੀਆਂ ਜ਼ਮੀਨਾਂ ਲੱਭਣੀਆਂ, ਇਹਨਾਂ ਦੇ ਟੱਬਰਾਂ ਨੂੰ ਨਵੀਂ ਜਗ੍ਹਾ ਲੱਭ ਕੇ ਉੱਥੇ ਸੈਟਲ ਕਰਨਾ, ਇਹ ਮਿਸ਼ਨ ਹੈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਆਪਾਂ ਸਾਰੇ ਪੰਜਾਬੀ ਜਿੱਥੇ ਵੀ ਰਹਿੰਦੇ ਹਾਂ, ਆਪਾਂ ਨਾਨਕ ਨਾਮ ਲੇਵਾ ਸੰਗਤ, ਸਾਰੇ ਦੇਸ਼ ਪ੍ਰੇਮੀ ਜਿਹੜੇ ਅਸਲੀ ਦੇਸ਼ ਨੂੰ ਪ੍ਰੇਮ ਕਰਦੇ ਆ, ਇਹ ਉਹ ਲੋਕ ਹੈ ਜੀ। ਇੱਥੋਂ ਬਾਰਡਰ ਜਿਹੜਾ ਹੈਗਾ ਉਹ ਇੱਕ ਕਿਲੋਮੀਟਰ ਦੇ ਵਿੱਚ ਵਿੱਚ ਬਾਰਡਰ ਹੈ, ਜਿਹੜੀ ਤੁਹਾਡੀਆਂ ਤਾਰਾਂ ਲੱਗੀਆਂ ਹੋਈਆਂ। ਇੱਕ ਪਾਸੇ ਸਤਲੁਜ ਹੈ, ਦੂਜੇ ਪਾਸੇ ਪਾਕਿਸਤਾਨ ਹੈ, ਜਿੱਥੋਂ ਆਪਰੇਸ਼ਨ ਸੰਧੂਰ ਦੇ ਵਿੱਚ ਡਰੋਨਾਂ ਔਰ ਇਹਨਾਂ ਦੇ ਰਾਕਟ ਬੰਬ ਗਿਰਦੇ ਸੀ। ਸੋ ਸਾਨੂੰ ਬੰਬਾਂ ਦੀ ਲੋੜ ਨਹੀਂ ਹੈ, ਸਾਨੂੰ ਸਮਝਣਾ ਪਏਗਾ, ਸਾਨੂੰ ਬੰਨਾਂ ਦੀ ਲੋੜ ਹੈ। ਆ ਜਿਹੜੇ ਦਰਿਆ ਆ, ਇਹਨਾਂ ਦੇ ਬੰਨ ਪੱਕੇ ਮਜ਼ਬੂਤ ਕਰਨ ਦੀ ਲੋੜ ਹੈ। ਪਾਣੀ ਨੂੰ ਜਿਹੜਾ ਹੈਗਾ ਇਹਦਾ ਸੁਚੱਜਾ ਇਸਤੇਮਾਲ ਕਰਨ ਲਈ ਸਾਨੂੰ ਬਹੁਤ ਸਾਰੇ ਪੱਤਨ ਬਣਾਉਣ ਦੀ ਲੋੜ ਹੈ। ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ ਆਪਣੀ ਜ਼ਿੰਮੇਵਾਰੀ ਸਮਝੇਗੀ। ਪਾਣੀ ਇਹ ਜਿਹੜਾ ਆ ਰਿਹਾ ਸਾਰਾ, ਇਹ ਪੰਜਾਬ ਚੋਂ ਨਹੀਂ ਆ ਰਿਹਾ, ਇਹ ਹਿਮਾਚਲ ਚੋਂ ਆ ਰਿਹਾ। ਇਹ ਜਿਹੜਾ ਤੁਹਾਡਾ ਪੌਂਗ ਡੈਮ ਹੈ, ਤੁਹਾਡੇ ਰਣਜੀਤ ਸਾਗਰ ਡੈਮ ਹੈ, ਉਹਨਾਂ ਦੇ ਉੱਪਰੋਂ ਪਿੱਛੋਂ ਪਾਣੀ ਆ ਰਿਹਾ। ਇਹ ਇਹਨਾਂ ਨੂੰ ਪਿੱਛੇ ਰੋਕਣਾ ਪਊਗਾ ਪਾਣੀ ਨੂੰ, ਉੱਥੇ ਉਹਨਾਂ ਦੇ ਵਿੱਚ ਧਿਆਨ ਕਰਨਾ ਪਏਗਾ। ਡੈਮਾਂ ਤੱਕ ਪਾਣੀ ਨਾ ਆਵੇ, ਜੇ ਡੈਮਾਂ ਤੱਕ ਆਵੇ ਵੈਦਰ ਫੋਰਕਾਸਟਿੰਗ ਠੀਕ ਕਰਨੀ ਪਊਗੀ ਤਾਂ ਕਿ ਲੋਕਾਂ ਨੂੰ ਬਾਰ-ਬਾਰ ਇਹੋ ਜਿਹੇ ਮਾਰ ਨਾ ਪਵੇ। ਮੈਂ ਉਮੀਦ ਕਰਦਾ ਕਿ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇਗਾ। ਉਹ ਸਾਰੇ ਰਾਜਾਂ ਨੂੰ ਨਾਲ ਲੈ ਕੇ ਬੈਠੇ ਨੂੰ, ਚਾਹੇ ਹਿਮਾਚਲ ਹੋਵੇ, ਜੰਮੂ ਕਸ਼ਮੀਰ ਹੋਵੇ, ਉੱਤਰਾਖੰਡ ਹੋਵੇ, ਪੰਜਾਬ, ਰਾਜਸਥਾਨ ਵੀ ਡੁੱਬਿਆ ਹੋਇਆ, ਅੱਧੀ ਯੂਪੀ ਡੁੱਬੀ ਹੋਈ ਆ, ਇਹਨਾਂ ਸਾਰਿਆਂ ਨੂੰ ਲੈ ਕੇ ਬੈਠਣਗੇ। ਇੱਕ ਲੰਬੇ ਸਮੇਂ ਦੀ ਯੋਜਨਾ ਬਣਾ ਕੇ ਹੜ੍ਹਾਂ ਦਾ ਪੱਕਾ ਹੱਲ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਜਦੋਂ ਦੇ ਪਹਿਲਾਂ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਲੋਕ ਆ, ਇਹ ਉਧਰ ਰਹਿ ਗਿਆ ਸਾਰਾ ਕੁਝ, ਇੱਥੇ ਆ ਕੇ ਜ਼ਮੀਨਾਂ ਆਬਾਦ ਕੀਤੀਆਂ, ਹੁਣ ਕੱਚੀਆਂ ਵਾਲੇ ਕਹਾਉਂਦੇ ਆ। ਇਹ ਜ਼ਮੀਨਾਂ ਰੁੜ ਗਈਆਂ ਇਹਨਾਂ ਦੀਆਂ, ਉਹ ਫਿਰ ਨਹੀਂ ਬਚੀਆਂ ਇਹਨਾਂ ਦੀਆਂ। ਇਹ ਬਾਰ-ਬਾਰ ਜਿਹੜੇ ਹੈਗੇ ਆ ਇਹ ਉਜਾੜਾ ਬੰਦ ਹੋਣਾ ਚਾਹੀਦਾ। ਔਰ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਪਲਾਨ ਬਣਾਈ ਹੈ, ਮੈਂ ਉਮੀਦ ਕਰਦਾ ਕਿ ਜਿਹੜੀ ਚਿੱਠੀ ਵੀ ਲਿਖੀ ਆ ਪ੍ਰਧਾਨ ਮੰਤਰੀ ਜੀ ਉਹਦਾ ਨੋਟਿਸ ਲੈਣਗੇ ਔਰ ਤੁਰੰਤ ਜਿਹੜੀਆਂ ਉਹਨਾਂ ਦੀਆਂ ਗੱਲਾਂ ਮੰਨ ਕੇ ਤੇ ਲੋਕਾਂ ਦੀ ਹੁਣ ਰੀਹੈਬਿਲਿਟੇਸ਼ਨ ਦੇ ਵਿੱਚ ਸਾਡੀ ਸਾਡੀ ਪੂਰੀਆਂ ਟੀਮਾਂ, ਮੈਡੀਕਲ ਦੀਆਂ ਟੀਮਾਂ ਇੱਥੇ ਆ ਕੇ, ਆਰਮੀ ਦੀਆਂ ਟੀਮਾਂ ਲੋਕਾਂ ਨੂੰ ਦਵਾਈ ਵੀ ਦੇ ਰਹੀਆਂ, ਜਾਣਕਾਰੀ ਦੇ ਰਹੀਆਂ।
ਪੀਣ ਵਾਸਤੇ ਸਾਫ਼ ਪਾਣੀ ਦਾ ਬੰਦੋਬਸਤ ਕਰ ਰਹੀਆਂ, ਕਲੋਰੀਨ ਦੀਆਂ ਗੋਲੀਆਂ ਦੇ ਰਹੀਆਂ, ਮੱਖੀਆਂ, ਮੱਛਰਾਂ, ਡੇਂਗੂ, ਮਲੇਰੀਆ, ਚਿਕਨਗੁਨੀਆ, ਡਾਇਰੀਆ ਦੀ ਰੋਕਥਾਮ ਲਈ ਕੰਮ ਕਰ ਰਹੀਆਂ, ਸਕਿਨ ਡਿਜ਼ੀਜ਼ ਦਾ ਇਲਾਜ ਕਰ ਰਹੀਆਂ ਔਰ ਦਿਨ ਰਾਤ ਲੋਕਾਂ ਦੇ ਵਿੱਚ ਜਿਹੜਾ ਹੈਗਾ ਬੜੀ ਐਗਜ਼ਾਮਪਲਰੀ ਕੰਮ ਕੀਤਾ। ਔਰ ਮਾਨ ਸਾਹਿਬ ਨੇ ਕਿਹਾ ਕਿ ਮੈਂ ਆਸ਼ਾ ਵਰਕਰ ਤੋਂ ਲੈ ਕੇ ਜਿਹੜੇ ਜਿਹੜੇ ਬੰਦਿਆਂ ਨੇ ਬਹੁਤ ਵਧੀਆ ਕੰਮ ਕੀਤਾ, ਉਹਨਾਂ ਦਾ ਸਨਮਾਨ ਕੀਤਾ ਜਾਊਗਾ, ਉਹਨਾਂ ਦਾ ਧੰਨਵਾਦ ਵੀ ਕੀਤਾ ਜਾਊਗਾ। ਤੇ ਮੈਂ ਇਹਨਾਂ ਲੋਕਾਂ ਨੂੰ ਕਹਿੰਦਾ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਸਾਰੇ ਅਸੀਂ ਤੁਹਾਡੇ ਨਾਲ ਖੜੇ ਹਾਂ, ਦਿਨ ਰਾਤ ਇੱਕ ਕਰ ਦਿਆਂਗੇ ਤੁਹਾਡੇ ਪਿੱਛੇ। ਸੰਦੂਰ 'ਚ ਵੀ ਲੋਕਾਂ ਦੇ ਨਾਲ ਖੜੇ ਇਹ, ਔਰ ਜਦੋਂ ਇਹ ਹੜ੍ਹਾਂ ਦੀ ਮੁਸੀਬਤ ਆਈ, ਉਹਦੇ ਵਿੱਚ ਵੀ ਇਹਨਾਂ ਨੇ ਲੋਕਾਂ ਦਾ ਡਟ ਕੇ ਸਾਥ ਦਿੱਤਾ। ਇਹਨਾਂ ਦਾ ਧੰਨਵਾਦ ਕਰਦਾ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜਿਹੜੇ ਇਸ ਤਰ੍ਹਾਂ ਦੇ ਸਾਡੇ ਬਹਾਦਰ ਯੋਧੇ ਆ, ਅਸੀਂ ਇੱਕ ਵਾਰੀ ਇੱਧਰੋਂ ਸਾਡਾ ਜਿਹੜਾ ਸਾਰਾ ਜਦੋਂ ਸਾਡਾ ਰਿਹੈਬਿਲਿਟੇਸ਼ਨ ਦੀ ਪ੍ਰੋਸੈਸ ਹੁੰਦੀ ਆ, ਤਾਂ ਇਹਨਾਂ ਦਾ ਉਚੇਚੇ ਤੌਰ ਦੇ ਉੱਤੇ ਸਨਮਾਨ ਵੀ ਕਰਾਂਗੇ ਜੀ ਅਸੀਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। Thank you, proud of.